ਤੁਹਾਡਾ ਸਾਈਕਲ ਬਹੁਤ ਪੁਰਾਣਾ ਗਾ, ਇਹ ਕਦੋਂ ਲਿਆ ਸੀਗਾ?
ਇਹਨੂੰ ਹੋ ਗਏ ਜੀ ਮੈਨੂੰ ਦੋ ਕੁ ਸਾਲ ਹੋ ਗਏ, ਡੈਡੀ ਨੇ ਲੈ ਕੇ ਦਿੱਤਾ ਸੀ, ਛੇ ਸੌ ਰੁਪਏ ਦਾ ਲਿਆ ਸੀ।
ਅੱਛਾ।
ਪਹਿਲਾਂ ਸਾਈਕਲ ਹੈਗੀ ਸੀਗੀ ਨਵੀਂ, ਉਹ ਡੈਡੀ ਨਾ ਬੱਸ ਸਟੈਂਡ ਪੇਪਰ ਲੈਣ ਜਾਂਦੇ ਆ ਪੁਲ ਦੇ ਥੱਲੇ ਰੇਲ ਰੇਲਵੇ ਸਟੇਸ਼ਨ, ਵਾਪਸੀ ਆਉਂਦੇ ਅਖਬਾਰ ਲਈ, ਪਿੱਛੋਂ ਦੀ ਕੋਈ ਸਾਈਕਲ ਹੀ ਚੱਕ ਕੇ ਲੈ ਗਿਆ।
ਅੱਛਾ।
ਪਹਿਲਾਂ ਸਾਰਾ ਕੁਝ ਹੁੰਦਾ ਸੀ ਆਪਣੇ ਕੋਲ, ਬਾਈਕ ਸੀਗੀ ਯਾਮੇ ਵਾਲਿਆਂ ਦੀ ਡੈਜ਼ਰ।
ਅੱਛਾ।
ਹਾਂਜੀ, ਸਭ ਕੁਛ ਸੀ ਪਰਮਾਤਮਾ ਦਾ ਦਿੱਤਾ। ਜਦ ਦਾ ਭਾਈ ਗਿਆ ਉਸ ਤੋਂ ਬਾਅਦ ਤਾਂ ਸਾਰਾ ਕੁਝ ਪਿੱਛੇ ਨਹੀਂ ਜਾ ਰਿਹਾ। ਹੁਣ ਮੇਰਾ ਐਕਸੀਡੈਂਟ ਹੋ ਗਿਆ ਸੀ ਅੱਠਵੇਂ ਮਹੀਨੇ ਦੋ ਹਜ਼ਾਰ ਤੇਈ 'ਚ, ਫੇਸ ਵਨ, ਪਿੱਛੋਂ ਕਾਰ ਵਾਲਾ ਹਿੱਟ ਕਰ ਗਿਆ, ਮੇਰਾ ਉਰੇ ਵੱਜਿਆ, ਮੇਰੇ ਉਰੇ ਖੂਨ ਨਿਕਲਿਆ, ਆਹ ਮੇਰਾ ਹੰਸ ਕਰੈਕ ਹੋ ਗਿਆ ਸੀਗਾ।
ਹੂੰ। ਅੱਛਾ ਬਾਈ ਜੀ, ਹੁਣ ਫਿਰ ਕਿੰਨਾ ਕੁ ਕਮਾ ਲੈਂਦੇ ਹੋ ਤੁਸੀਂ ਇਹਦੇ ਵਿੱਚ ਬਾਰਾਂ ਘੰਟੇ ਕੰਮ ਕਰਕੇ?
ਪਹਿਲਾਂ ਤਾਂ ਮੈਂ ਪੰਜ ਪਹਿਲਾਂ ਮੈਂ ਪੰਜ ਪੰਜ ਛੇ ਛੇ ਸੌ ਰੁਪਏ ਵੀ ਲੈ ਕੇ ਜਾਂਦਾ ਰਿਹਾ ਸਾਈਕਲ 'ਤੇ, ਹੁਣ ਤਿੰਨ ਚਾਰ ਸੌ 'ਤੇ ਢਾਈ ਸੌ ਤਿੰਨ ਸੌ ਇੰਨਾ ਰਹਿ ਗਿਆ।
ਅੱਛਾ।
ਤਾਂ ਮੇਰੇ ਕੋਲ ਦਿਹਾੜੀ ਵੀ ਨਹੀਂ ਹੋਣੀ ਕਿਉਂਕਿ ਮੇਰਾ ਹੰਸ ਟੁੱਟਿਆ ਪਿਆ, ਵਜ਼ਨ ਮੈਂ ਚੱਕ ਨਹੀਂ ਸਕਦਾ। ਮੈਂ ਯੂਨੀਵਰਸਿਟੀ ਜਿੱਥੋਂ ਪੁਲ ਸ਼ੁਰੂ ਹੁੰਦਾ ਉੱਥੇ ਮੇਰਾ ਮੋਬਾਇਲ ਖੋਹਿਆ, ਮੈਂ ਗਿਰ ਗਿਆ, ਮੇਰੇ ਗੋਡੇ ਭੰਨੇ ਗਏ।
ਅੱਛਾ, ਮੋਬਾਇਲ ਫੋਨ ਖੋਹਦੇ ਆ?
ਹੋਰ ਜੀ, ਫਿਰ ਅਨੇਜਾ ਦੇ ਸਾਹਮਣੇ ਫੇਸ ਟੂ 'ਤੇ ਹੋਇਆ ਛੇ ਵਜੇ ਦਿਨੇ।
ਹੂੰ।
ਕਾਰਗਿਲ ਦੀ ਲੜਾਈ ਹੋਈ ਆ, ਭਰਤੀ ਹੋਈ ਸੀਗੀ ਪੋਲੋ ਗਰਾਊਂਡ, ਭਾਈ ਵਧੀਆ ਭਰਤੀ ਹੋ ਗਿਆ ਸੀ। ਸਾਡੇ ਮਾਤਾ ਨੇ ਨਹੀਂ ਜਾਣ ਦਿੱਤਾ, ਕਹਿੰਦੇ ਦੋ ਤਾਂ ਲੜਕੇ ਆ, ਕੱਲ੍ਹ ਨੂੰ ਨਹੀਂ ਭੇਜਣਾ ਨਹੀਂ।
ਅੱਛਾ, ਉਹਨਾਂ ਨੂੰ ਫਿਰ ਸ਼ਿਕਵਾ ਰਿਹਾ ਕਿ ਮੈਨੂੰ ਘਰਦਿਆਂ ਨੇ ਜਾਣ ਨਹੀਂ ਦਿੱਤਾ।
ਹਾਏ ਜਾਣ ਨਹੀਂ ਦਿੱਤਾ, ਬਸ ਜ਼ਿਆਦਾ ਇਹੀ ਟੈਨਸ਼ਨ ਬੇਰੁਜ਼ਗਾਰੀ।
ਹੂੰ। ਬੇਰੁਜ਼ਗਾਰੀ ਕਰਕੇ ਉਹ ਦਿਮਾਗੀ।
ਹਾਂਜੀ, ਦਿਮਾਗੀ ਹੋ ਗਏ। ਉਹਦਾ ਹੈ ਸੀ ਪੰਜ ਛੇ ਫੁੱਟ ਐਨ ਉੱਪਰ ਸੀਗਾ, ਲੰਬਾ ਲੰਜਾ।
ਹੂੰ।
ਖੁਰਾਕ ਬਹੁਤ ਸੀ ਉਹਦੀ ਮੇਰੇ ਭਾਈ ਦੀ।
ਹੂੰ।
ਮੈਂ ਇਹ ਮਾਰ ਕਟਾਈ ਕਰਨ ਲੱਗ ਗਿਆ, ਡੈਡੀ ਨੂੰ ਫੜ ਲਿਆ, ਡੈਡੀ ਦੀ ਦਾੜ੍ਹੀ ਪੱਟਤੀ ਬਹੁਤ।
ਅੱਛਾ।
ਹੋਰ ਹੀ ਅਸੀਂ ਇਲਾਜ ਬੜਾ ਕਰਾਇਆ ਜੀ, ਰਜਿੰਦਰਾ ਹੋਸਪਿਟਲ, ਸੰਧੂ ਮੰਗੇਵਾਲ। ਅਸੀਂ ਆਪਣੇ ਭਾਈ ਨੂੰ ਸੰਗਲ ਪਵਾ ਕੇ ਆਏ ਮੈਂਟਲੀ ਹੋਸ ਹੋਸਪਿਟਲ ਦੇ ਵਿੱਚ, ਬਿਜਲੀਆਂ ਲਵਾਈਆਂ ਰਜਿੰਦਰਾ ਹੋਸਪਿਟਲ। ਸੁਪਨਾ ਤਾਂ ਬਸ ਇਹੀ ਹੈ ਜੀ, ਮੈਂ ਸੋਚਦਾ ਕਿ ਈ ਰਿਕਸ਼ਾ ਜਿਵੇਂ ਬੈਟਰੀ ਵਾਲਾ ਇਹੀ ਮਿਲ ਜੇ।
ਪੋਡਕਾਸਟ ਵਿਦ rajdeepbhullar ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦਾ ਜਿਵੇਂ ਤੁਸੀਂ ਪੁਰਾਣੇ ਪੋਡਕਾਸਟਾਂ ਨੂੰ ਪਿਆਰ ਦਿੱਤਾ, ਉਸੇ ਤਰੀਕੇ ਦਾ ਪਿਆਰ ਅੱਜ ਦੇ ਸਾਡੇ ਪੋਡਕਾਸਟ ਨੂੰ ਦਿਓਗੇ। ਅੱਜ ਦਾ ਪੋਡਕਾਸਟ ਇੱਕ ਉਸ ਇਨਸਾਨ ਦੇ ਨਾਲ ਹੋਣ ਜਾ ਰਿਹਾ, ਤੁਹਾਡੀ ਨਜ਼ਰ ਦੇ ਵਿੱਚ ਚਾਹੇ ਉਹ ਆਮ ਹੋਵੇ ਪਰ ਮੇਰੇ ਲਈ ਬਹੁਤ ਖਾਸ ਹੈ। ਕਿਉਂ ਖਾਸ ਇਸ ਕਰਕੇ ਆ? ਕਿਉਂਕਿ ਉਹ ਮਿਹਨਤ ਕਰਕੇ, ਕਿਰਤ ਕਰਕੇ ਖਾਂਦੇ ਨੇ। ਵੈਸੇ ਅਸੀਂ ਜ਼ਿਆਦਾਤਰ ਸਾਰੇ ਲੋਕ ਹੀ ਕਿਰਤ ਕਰਦੇ ਆ, ਪਰ ਉਹਨਾਂ ਦੀ ਕਿਰਤ ਦੇ ਵਿੱਚ ਕੀ ਖਾਸ ਆ? ਅੱਜ ਦਾ ਕਹਿੰਦੇ ਯੁੱਗ ਆ, ਜਿਸ ਯੁੱਗ ਦੇ ਵਿੱਚ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਾਂ ਲੋਕ ਗੱਡੀਆਂ, ਕਾਰਾਂ, ਮੋਟਰਸਾਈਕਲਾਂ ਦੇ ਉੱਤੇ ਹੀ ਜਿਹੜਾ ਆਪਣਾ ਕਾਰੋਬਾਰ ਕਰਦੇ ਨੇ, ਜਾਂਦੇ ਨੇ। ਬਹੁਤ ਘੱਟ ਲੋਕ ਨੇ ਜਿਹੜੇ ਅੱਜ ਦੇ ਯੁੱਗ ਦੇ ਵਿੱਚ ਵੀ ਜਿਹੜਾ ਸਾਈਕਲ ਦੇ ਉੱਤੇ ਆਪਣਾ ਕੰਮ ਕਰ ਰਹੇ ਨੇ। ਪਟਿਆਲਾ ਤੋਂ ਨੇ, patiala ਦੇ ਅੰਦਰ zomato ਦੇ ਵਿੱਚ ਕੰਮ ਕਰਦੇ ਨੇ, ਡਿਲੀਵਰੀ ਦਾ ਕੰਮ ਕਰਦੇ ਨੇ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ, ਉਹਨਾਂ ਦੀ ਜ਼ਿੰਦਗੀ ਦੇ ਬਾਰੇ ਜਾਣਾਂਗੇ, ਕਿਸ ਤਰੀਕੇ ਦੀ ਜ਼ਿੰਦਗੀ ਆ, ਕਿਵੇਂ ਰੋਜ਼ਾਨਾ ਦਾ ਉਹਨਾਂ ਦਾ ਸਫ਼ਰ ਲੰਘਦਾ ਗਾ ਤੇ ਇੱਕ ਡਿਲੀਵਰੀ ਮੈਨ ਦੀ ਲਾਈਫ ਕਿਸ ਤਰੀਕੇ ਦੀ ਹੁੰਦੀ ਆ, ਉਸ ਦੇ ਉੱਤੇ ਵੀ ਗੱਲਬਾਤ ਹੋਵੇਗੀ। ਬਾਈ ਦਾ ਸਵਾਗਤ ਕਰਦੇ ਹਾਂ। ਕਰਨਜੀਤ ਬਾਈ, ਬਹੁਤ ਬਹੁਤ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਐ ਵਧੀਆ ਜੀ।
ਅੱਛਾ ਬਾਈ, ਇਹ ਡਿਲੀਵਰੀ ਦਾ ਕੰਮ ਕਦੋਂ ਤੋਂ ਸ਼ੁਰੂ ਕੀਤਾ ਤੁਸੀਂ?
ਮੈਨੂੰ ਹੋ ਗਿਆ ਭਾਜੀ ਦੋ ਹਜ਼ਾਰ ਉੱਨੀ ਤੋਂ ਸਟਾਰਟ ਕੀਤਾ ਜੀ। ਦੋ ਹਜ਼ਾਰ ਉੱਨੀ ਤੋਂ ਹੀ।
ਅੱਛਾ, ਦੋ ਹਜ਼ਾਰ ਉੱਨੀ ਤੋਂ। ਪਹਿਲਾਂ ਕੀ ਕਰਦੇ ਸੀ?
ਪਹਿਲਾਂ ਮੈਂ ਆਟੋ ਚਲਾਉਂਦਾ ਸੀਗਾ ਜੀ, ਆਪਣਾ ਆਟੋ।
ਪਹਿਲਾਂ ਆਟੋ ਚਲਾਉਂਦੇ ਆਪਦਾ ਸੀ ਕਿ ਕਿਰਾਏ ਤੇ?
ਹਾਂਜੀ। ਹਾਂਜੀ, ਆਪਣਾ ਸੀਗਾ ਜੀ।
ਅੱਛਾ, ਉਹਦੇ 'ਚ ਫਿਰ ਕਮਾਈ ਨਹੀਂ ਸੀਗੀ, ਇੱਧਰ ਆਉਣ ਦਾ ਕੀ ਕਾਰਨ ਬਣਿਆ?
ਨਹੀਂ, ਮੇਰੇ ਕਮਾਈ ਹੈਗੀ ਸੀਗੀ ਜੀ, ਬੱਚੇ ਬੁੱਚੇ ਸਕੂਲ ਦੇ ਲਾ ਰੱਖੇ ਸੀ।
ਹੂੰ।
ਕਰੋਨਾ ਦੇ ਕਰਕੇ ਮੇਰਾ ਨਾ ਆਟੋ ਵੀ ਵਿਕ ਗਿਆ।
ਅੱਛਾ।
ਉਸ ਤੋਂ ਬਾਅਦ ਮੈਂ ਸਿਕਿਉਰਿਟੀ ਕੀਤੀ ਸਾਲ ਕੁ ਟੱਚ ਸਟੋਨ ਦੇ ਵਿੱਚ, ਛੋਟੀ ਬਾਰਾਦਰੀ।
ਹੂੰ ਹੂੰ
ਉਸ ਤੋਂ ਬਾਅਦ ਮੈਂ ਜੁਆਇਨਿੰਗ ਇੱਧਰ zomato ਵੀ ਕਰ ਲਈ।
ਠੀਕ ਹੈ।
ਹਾਂਜੀ।
ਸਿਕਿਉਰਿਟੀ ਤੋਂ ਬਾਅਦ ਤੁਸੀਂ ਇਹ zomato ਦੇ ਵਿੱਚ ਆ ਗਏ।
ਹਾਂਜੀ ਜੀ।
ਦੁਬਾਰਾ ਨਹੀਂ ਆਟੋ ਲੈਣ ਦੇ ਬਾਰੇ ਸੋਚਿਆ ਵੀ ਆਟੋ ਲਿਆ ਜਾਵੇ, ਦੁਬਾਰਾ ਉਹੀ ਕੰਮ ਕਰੀਏ?
ਨਹੀਂ, ਇਹ ਦੁਬਾਰਾ ਤਾਂ ਬਣਿਆ ਨਹੀਂ ਆਪਣਾ ਹਿੱਲਾ ਵਸੀਲਾ ਪੈਸਿਆਂ ਦਾ ਬਣਿਆ ਨਹੀਂ।
ਹੂੰ।
ਇੱਕ ਜਿਹੜੇ ਮੇਰੇ ਸਭ ਤੋਂ ਬੜੇ ਬ੍ਰਦਰ ਸੀਗੇ, ਉਹ ਮਿਸਿੰਗ ਹੈ ਜੀ, ਉਹ ਦਿਮਾਗੀ ਅਪਸੈਟ ਹੋ ਗਏ ਸੀਗੇ।
ਚਲੋ, ਲਾਪਤਾ ਹੋ ਗਏ।
ਹਾਂਜੀ।
ਕਿੰਨਾ ਕੁ ਸਮਾਂ ਹੋ ਗਿਆ?
ਉਹਨੂੰ ਹੋ ਗਏ ਬਾਰਾਂ ਤੇਰਾਂ ਸਾਲ ਹੋ ਗਏ।
ਬਾਰਾਂ ਤੇਰਾਂ ਸਾਲ।
ਹਾਂਜੀ।
ਮੈਰਿਡ ਸੀਗੇ?
ਹਾਂਜੀ।
ਪਰਿਵਾਰ ਉਹ ਪਿੱਛੇ ਤੁਸੀਂ ਦੇਖਦੇ ਹੋ?
ਨਹੀਂ, ਪਹਿਲਾਂ ਇੱਥੇ ਰਹਿੰਦੇ ਸੀ, ਫਿਰ ਹੁਣ ਉਹ ਆਪਣੇ ਪੇਕੇ ਚਲੇ ਗਏ।
ਹੂੰ
ਦੋ ਬੇਟੀਆਂ ਉਹਨਾਂ ਦੀਆਂ, ਇੱਕ ਬੇਟਾ ਜੀ।
ਹੂੰ।
ਹਾਂਜੀ।
ਪਰਵਰਿਸ਼ ਤਾਂ ਤੁਸੀਂ ਕਰਦੇ ਹੋਵੋਗੇ?
ਨਹੀਂ ਜੀ, ਹੁਣ ਉਹ ਆਪ ਹੀ ਕਰਦੇ। ਪਹਿਲਾਂ ਇੱਥੇ ਇਕੱਠੇ ਰਹਿੰਦੇ ਸੀ, ਹੁਣ ਉਹ ਆਪਣੇ ਪੇਕੇ ਚਲੇ ਗਏ।
ਤੁਹਾਡਾ ਪਰਿਵਾਰ ਦੇ ਵਿੱਚ ਕੌਣ ਕੌਣ ਆ? ਤੁਹਾਡੇ ਪਰਿਵਾਰ ਦੀ ਗੱਲ ਕਰੀਏ।
ਪਰਿਵਾਰ 'ਚ ਮੇਰੇ ਇਕੱਲੀਆਂ ਦੋ ਬੇਟੀਆਂ ਜੀ।
ਦੋ ਬੇਟੀਆਂ ਨੇ।
ਹਾਂਜੀ।
ਤੁਸੀਂ ਇਕੱਲੇ ਕਮਾਉਣੇ ਹੋ?
ਹਾਂਜੀ, ਡੈਡੀ ਜੀ ਆਪਣੇ ਪ੍ਰਾਈਵੇਟ ਕੰਪਨੀ 'ਚ ਰਿਟਾਇਰ ਸੀ।
ਅੱਛਾ।
ਹਾਂਜੀ।
ਅੱਛਾ ਬਾਈ ਜੀ, ਕਿੰਨੇ ਵਜੇ ਫਿਰ ਤੁਸੀਂ ਘਰੋਂ ਨਿਕਲਦੇ ਹੋ, ਕਿੰਨੇ ਘੰਟੇ ਦੇ ਵਿੱਚ ਕੰਮ ਕਰਦੇ ਹੋ, ਕਿੰਨੀਆਂ ਕੁ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ?
ਮੈਂ ਇਹ ਕਰਦਾ ਇਹ ਬਾਰਾਂ ਤੇਰਾਂ ਘੰਟੇ ਡੇਲੀ ਕਰਦਾ ਹੀ ਹਾਂ। ਪਹਿਲਾਂ ਸਵੇਰੇ ਅੱਠ ਨੌ ਵਜੇ ਔਨਲਾਈਨ ਹੋ ਜਾਂਦਾ, ਦਸ ਕੁ ਵਜੇ ਤੱਕ।
ਹੂੰ। ਠੀਕ ਹੈ।
ਉਸ ਤੋਂ ਬਾਅਦ ਮੈਂ ਆਪਣੇ ਘਰ ਦੇ ਜਿੰਨੇ ਵੀ ਕੰਮ ਕਾਰ ਆ, ਸਾਰੇ ਕੰਮ ਨਿਬੇੜ ਕੇ ਉਸ ਤੋਂ ਬਾਅਦ ਮੈਂ ਬਾਰਾਂ ਇੱਕ ਵਜੇ ਨਿਕਲਦਾ, ਰਾਤ ਨੂੰ ਦਸ ਵਜੇ ਆਪਣਾ ਘਰੇ ਆਈਦਾ।
ਹੂੰ ਹੂੰ। ਤੁਸੀਂ ਖਾਸ ਤੌਰ ਦੇ ਉੱਤੇ ਸਾਈਕਲ ਦੇ ਉੱਤੇ ਡਿਲੀਵਰੀ ਕਰਦੇ ਹੋ, ਸਾਈਕਲ ਤੇ ਔਖਾ ਨਹੀਂ ਹੁੰਦਾ?
ਅਤੇ ਹੁਣ ਔਖਾ ਤਾਂ ਹੁੰਦਾ ਹੀ ਹੈ ਜੀ, ਪਰ ਹੁਣ ਆਦਤ ਬਣ ਗਈ ਹੈ।
ਹੂੰ।
ਹਾਂਜੀ।
ਜਿਵੇਂ ਕਾਫੀ ਕਈ ਵਾਰ ਦੂਰ ਦਾ ਵੀ ਆਰਡਰ ਪੈ ਜਾਂਦਾ, ਚਾਰ ਪੰਜ ਕਿਲੋਮੀਟਰ ਤੱਕ ਵੀ ਆਰਡਰ ਦੇਣ ਜਾਣਾ ਪੈਂਦਾ, ਟ੍ਰੈਫਿਕ ਹੋ ਜਾਂਦਾ, ਅਗਲਾ ਡਿਮਾਂਡ ਕਰਦਾ ਛੇਤੀ ਪਹੁੰਚੇ, ਸਾਈਕਲ ਤੇ ਤਾਂ ਫਿਰ ਦੇਰੀ ਹੋ ਜਾਂਦੀ ਹੋ ਕਿ ਨਹੀਂ ਹੁੰਦੀ?
ਨਹੀਂ, ਇੰਨੇ ਨਹੀਂ ਹੁੰਦੇ ਜੀ, ਸਾਡਾ ਹੈਗਾ ਅੱਠ ਕਿਲੋਮੀਟਰ ਦੇ ਵਿੱਚ ਵਿੱਚ ਹੁੰਦਾ ਹੈ।
ਠੀਕ ਹੈ।
ਜਿੱਥੇ ਅਸੀਂ ਲੋਕੇਸ਼ਨ 'ਤੇ ਘੁੰਮਾਂਗੇ, ਸਾਨੂੰ ਉਹਦੇ ਨੇੜੇ ਤੇੜੇ ਪਏਗਾ ਔਡਰ।
ਠੀਕ ਹੈ।
ਹਾਂਜੀ, ਜਿਵੇਂ ਆਪਾਂ ਉਰੇ ਖੜ੍ਹੇ ਹਾਂ, ਉਰੇ ਇਕਬਾਲ ਦਾ ਪੈ ਗਿਆ, ਇਹਦੇ ਚਾਰ ਪੰਜ ਕਿਲੋਮੀਟਰ ਦੇ ਘੁਮਾਈ ਜਾਣਗੇ।
ਹੂੰ।
ਹਾਂਜੀ, ਜਿੱਥੇ ਲੋਕੇਸ਼ਨ 'ਤੇ ਔਡਰ ਦਿੱਤਾ ਨੇ, ਉੱਥੋਂ ਫੇਰ ਖਿੱਚ ਲੈਂਦਾ ਇਹ।
ਠੀਕ ਹੈ।
ਹਾਂਜੀ, ਜਿਹੜਾ ਵੀ ਰੈਸਟੋਰੈਂਟ ਨੇੜੇ ਪਏਗਾ, ਉੱਥੇ ਦਾ ਪੈ ਜਾਏਗਾ। ਇੱਦਾਂ ਸਾਰਾ ਪਟਿਆਲਾ ਘੁਮਾਈ ਜਾਂਦੇ ਆ।
ਅੱਛਾ, ਫਿਰ ਕਿੰਨੇ ਸਮੇਂ, ਕਿੰਨੇ ਕੁ ਮਿੰਟਾਂ ਦੇ ਵਿੱਚ ਤੁਸੀਂ ਡਿਲੀਵਰੀ ਪਹੁੰਚਾ ਦਿੰਦੇ ਹੋ ਸਾਈਕਲ ਤੇ?
ਮੈਂ ਪੰਦਰਾਂ ਵੀਹ ਮਿੰਟ ਤੱਕ ਪਹੁੰਚਾ ਦਿੰਦਾ।
ਹੂੰ।
ਹਾਂਜੀ।
ਤੁਹਾਡਾ ਸਾਈਕਲ ਬਹੁਤ ਪੁਰਾਣਾ ਗਾ, ਇਹ ਕਦੋਂ ਲਿਆ ਸੀਗਾ?
ਹਾਂ, ਇਹਨੂੰ ਹੋ ਗਏ ਜੀ ਮੈਨੂੰ ਦੋ ਕੁ ਸਾਲ ਹੋ ਗਏ, ਡੈਡੀ ਨੇ ਲੈ ਕੇ ਦਿੱਤਾ ਸੀ, ਛੇ ਸੌ ਰੁਪਏ ਦਾ ਲਿਆ ਸੀ।
ਅੱਛਾ।
ਪਹਿਲਾਂ ਸਾਈਕਲ ਹੈਗੀ ਸੀਗੀ ਨਵੀਂ, ਉਹ ਡੈਡੀ ਨਾ ਬੱਸ ਸਟੈਂਡ ਪੇਪਰ ਲੈਣ ਜਾਂਦੇ ਆ ਪੁਲ ਦੇ ਥੱਲੇ ਰੇਲ ਰੇਲਵੇ ਸਟੇਸ਼ਨ, ਉਹ ਸਵੇਰੇ ਪੰਜ ਸਾਢੇ ਪੰਜ ਲੰਘ ਜਾਂਦੇ ਆ, ਸਵੇਰੇ ਗੁਰਦੁਆਰਾ ਸਾਹਿਬ ਜਾਂਦੇ, ਵਾਪਸੀ ਆਉਂਦੇ ਅਖਬਾਰ ਲਈ, ਪਿੱਛੋਂ ਦੀ ਕੋਈ ਸਾਈਕਲ ਹੀ ਚੱਕ ਕੇ ਲੈ ਗਿਆ।
ਹੂੰ। ਅੱਛਾ, ਚੋਰੀ ਹੋ ਗਈ ਸਾਈਕਲ।
ਹਾਂਜੀ, ਡੈਡੀ ਦੀ ਹੈਗੀ ਆ ਉਮਰ ਪਝੱਤਰ ਕੁ ਸਾਲ ਦੀ ਹੈਗੀ ਆ, ਉਹਨਾਂ ਕੋਲ ਕਿਹੜਾ ਫਿਰ ਭੱਜਿਆ ਜਾਂਦਾ ਜੀ।
ਹੂੰ। ਨਵਾਂ ਸੀਗਾ, ਨਵਾਂ ਲਿਆ ਸੀ, ਚਾਅ ਹੋਣਾ, ਨਵਾਂ ਲਿਆ ਹੋਣਾ ਨਾ, ਬੜਾ ਚਾਅ ਹੋਇਆ ਹੋਣਾ ਜਿੱਦੇ ਸਾਈਕਲ ਲਿਆ ਸੀ।
ਹੈ ਨਵਾਂ ਲਿਆ ਸੀ। ਹਾਂਜੀ ਹਾਂਜੀ, ਹੋਰ ਉਸ ਦਿਨ ਦਾ ਬੜਾ ਔਖਾ ਹੋਇਆ ਜੀ ਸਾਈਕਲ। ਪਹਿਲਾਂ ਸਾਰਾ ਕੁਝ ਹੁੰਦਾ ਸੀ ਆਪਣੇ ਕੋਲ, ਬਾਈਕ ਸੀਗੀ ਯਾਮੇ ਵਾਲਿਆਂ ਦੀ ਅੰਡੈਜ਼ਰ।
ਹੂੰ। ਅੱਛਾ,
ਹਾਂਜੀ, ਸਭ ਕੁਛ ਸੀ ਪਰਮਾਤਮਾ ਦਾ ਦਿੱਤਾ। ਜਦ ਦਾ ਭਾਈ ਗਿਆ ਉਸ ਤੋਂ ਬਾਅਦ ਤਾਂ ਸਾਰਾ ਕੁਝ ਪਿੱਛੇ ਨਹੀਂ ਜਾ ਰਿਹਾ।
ਇਹ ਫਿਰ ਇਹ ਕਿਉਂ ਪਿੱਛੇ ਨੂੰ ਕਿਵੇਂ ਜਾ ਰਿਹਾ, ਮਤਲਬ ਕੀ ਕਾਰਨ ਕੀ ਬਣੇ ਅਜਿਹੇ ਕੀ ਘਰ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਬਣਦੇ ਗਏ? ਭਾਈ ਦੇ ਜਾਣ ਤੋਂ ਬਾਅਦ ਅਜਿਹਾ ਕੀ ਹੋਇਆ?
ਅਸੀਂ ਇਲਾਜ ਬੜਾ ਕਰਾਇਆ ਜੀ, ਰਜਿੰਦਰਾ ਹੋਸਪਿਟਲ, ਸੰਧੂ ਮਾਂਗੇਵਾਲ, ਅਸੀਂ ਆਪਣੇ ਭਾਈ ਨੂੰ ਸੰਗਲ ਪਵਾ ਕੇ ਆਏ ਮੈਂਟਲੀ ਹੋਸਪਿਟਲ ਦੇ ਵਿੱਚ, ਬਿਜਲੀਆਂ ਲਵਾਈਆਂ ਰਜਿੰਦਰਾ ਹੋਸਪਿਟਲ।
ਹੂੰ। ਅੱਛਾ,
ਹਾਂਜੀ, ਬਹੁਤ ਅਸੀਂ ਦੁੱਖ ਝੱਲੇ।
ਕਿਵੇਂ ਉਹ ਇਸ ਹਾਲਤ ਦੇ ਵਿੱਚ ਕਿਵੇਂ ਆਉਂਦੇ ਨੇ? ਕੀ ਘਟਨਾ ਵਾਪਰਦੀ ਉਹਨਾਂ ਦੇ ਨਾਲ, ਕੋਈ ਹਾਦਸਾ ਹੁੰਦਾ ਗਾ?
ਉਹ ਕਹਿੰਦਾ ਮੈਨੂੰ ਜੋਬ ਨਹੀਂ ਮਿਲੀ ਜੀ ਸਰਕਾਰੀ। ਉਹ ਸਾਰਾ ਦਿਨ ਆਪਣੇ ਸਰਟੀਫਿਕੇਟ ਲੈ ਕੇ ਚੱਕੀ ਫਿਰਦਾ ਸੀਗਾ ਕਿ ਮੈਨੂੰ ਨੌਕਰੀ ਮਿਲ ਜੇ।
ਹੂੰ।
ਪਹਿਲਾਂ ਜਦ ਕਾਰਗਿਲ ਦੀ ਲੜਾਈ ਹੋਈ ਆ, ਭਰਤੀ ਹੋਈ ਸੀਗੀ ਪੋਲੋ ਗਰਾਊਂਡ, ਭਾਈ ਵਧੀਆ ਭਰਤੀ ਹੋ ਗਿਆ ਸੀ।
ਹੂੰ।
ਸਾਡੇ ਮਾਤਾ ਨੇ ਨਹੀਂ ਜਾਣ ਦਿੱਤਾ, ਕਹਿੰਦੇ ਦੋ ਤਾਂ ਲੜਕੇ ਆ, ਕੱਲ੍ਹ ਨੂੰ ਨਹੀਂ ਭੇਜਣਾ ਨਹੀਂ।
ਅੱਛਾ, ਫੌਜ 'ਚ ਭਰਤੀ ਹੋ ਗਏ ਸੀ ਪਰ ਮਾਂ ਨੇ ਰੋਕਿਆ।
ਹਾਂਜੀ ਹਾਂਜੀ, ਉਹਦੇ ਨਾਲ ਦੇ ਰਿਟਾਇਰ ਹੋ ਕੇ ਆ ਗਏ ਜੀ, ਸਾਡਾ ਭਾਈ ਨਹੀਂ ਹੈਗਾ ਹੁਣ।
ਹੂੰ। ਅੱਛਾ, ਉਹਨਾਂ ਨੂੰ ਫਿਰ ਸ਼ਿਕਵਾ ਰਿਹਾ ਕਿ ਮੈਨੂੰ ਘਰਦਿਆਂ ਨੇ ਜਾਣ ਨਹੀਂ ਦਿੱਤਾ।
ਹਾਂ, ਜਾਣ ਨਹੀਂ ਦਿੱਤਾ। ਫਿਰ ਡੈਡੀ ਐਸਕੋਰਟ 'ਚ ਸੀ ਕਿ ਹੋਰਾਂ ਨੂੰ ਪੱਕੇ ਕਰਾ ਗਿਆ, ਮੈਨੂੰ ਨਹੀਂ ਕਿਤੇ ਲਵਾਇਆ।
ਹੂੰ।
ਬਸ ਜ਼ਿਆਦਾ ਇਹੀ ਟੈਨਸ਼ਨ, ਬੇਰੁਜ਼ਗਾਰੀ।
ਬੇਰੁਜ਼ਗਾਰੀ ਕਰਕੇ ਉਹ ਦਿਮਾਗੀ ਪਰੇਸ਼ਾਨੀ ਉਹਨਾਂ ਨੂੰ ਹੋ ਗਈ।
ਹਾਂਜੀ, ਦਿਮਾਗੀ ਹੋ ਗਏ ਜੀ। ਹਾਂਜੀ, ਉਹਦਾ ਹੈ ਸੀ ਪੰਜ ਛੇ ਫੁੱਟ ਐਨ ਉੱਪਰ ਸੀਗਾ, ਲੰਬਾ ਲੰਜਾ।
ਹੂੰ।
ਖੁਰਾਕ ਬਹੁਤ ਸੀ ਉਹਦੀ ਮੇਰੇ ਭਾਈ ਦੀ।
ਹੂੰ।
ਮੈਂ ਇਹ ਮਾਰ ਕਟਾਈ ਕਰਨ ਲੱਗ ਗਿਆ, ਡੈਡੀ ਨੂੰ ਫੜ ਲਿਆ, ਡੈਡੀ ਦੀ ਦਾੜ੍ਹੀ ਪੱਟ ਤੀ। ਬਹੁਤ ਹੋਰ ਹੀ ਸਾਰੀ ਰਾਤ ਕਦੇ ਜਗਰਾਤਿਆਂ 'ਤੇ ਨਾ ਜਾਣਾ, ਦੁੱਖ ਨਿਵਾਰਨ ਨਾ ਜਾਣਾ, ਸਾਰੀ ਸਾਰੀ ਰਾਤ ਨਹੀਂ ਉਹਨੇ ਸੌਣਾ।
ਅੱਛਾ। ਅੱਛਾ।
ਇੰਨੇ ਮਹਿੰਗੇ ਮਹਿੰਗੇ ਟੀਕੇ ਲਵਾਏ ਕਿ ਇਹਨੂੰ ਨੀਂਦ ਆ ਜੇ।
ਹੂੰ।
ਵੀਹ ਵੀਹ ਗੋਲੀਆਂ ਸੰਧੂ ਹੋਸਪਿਟਲ ਮੈਂਟਲ ਫਾਟਕ ਪਾਰ ਟੱਪਦੇ ਨਾ, ਸੰਧੂ ਹੋਸਪਿਟਲ ਆ ਹੁਣ ਬੰਦ ਹੋ ਗਿਆ।
ਜੀ।
ਵੀਹ ਵੀਹ ਗੋਲੀਆਂ ਇੱਕ ਟਾਈਮ ਦੀਆਂ ਸੀ, ਉਹ ਸੌਂਦੇ ਹੀ ਨਹੀਂ ਸੀ ਉਹ। ਅਸੀਂ ਬੜੇ ਦੁੱਖ ਝੱਲੇ ਜੀ।
ਸਾਰਾ ਕੁਝ ਤੁਸੀਂ ਮੈਨੇਜ ਕਰਦੇ ਸੀ ਫਿਰ?
ਨਹੀਂ, ਡੈਡੀ ਜੀ ਕਰਦੇ ਸੀ।
ਅੱਛਾ।
ਸਾਡੇ ਚਾਚੇ ਸੀਗੇ, ਉਹਨਾਂ ਦੇ ਬੱਚਿਆਂ ਨੇ ਨਾਲ ਰਹਿਣਾ, ਮਾਰ ਕਟਾਈ ਕਰਨੀ ਉਹਨੇ, ਕਿਸੇ ਨੂੰ ਨਹੀਂ ਬਖਸ਼ਦਾ ਸੀ।
ਹੂੰ। ਔਖਾ ਬਹੁਤ ਹੁੰਦਾ ਹੋਊਗਾ ਫਿਰ ਤਾਂ ਪਰਿਵਾਰ ਨੂੰ ਸਾਂਭਣਾ ਕਰਨਾ।
ਹੋਰ ਜੀ ਸਾਰਾ ਫਿਰ ਉੱਧਰ ਸਾਡੀ ਮਾਤਾ ਦੀ ਡੈਥ ਹੋ ਗਈ ਤਿੰਨ ਚਾਰ ਸਾਲ।
ਹੂੰ।
ਸਾਡੇ ਮਾਤਾ ਵੀ ਕਿਤੇ ਨਹੀਂ ਜਾਂਦੇ ਆਉਂਦੇ ਸੀਗੇ, ਡੇਲੀ ਦੀ ਦਵਾਈ ਚੱਲਦੀ ਆ ਉਹਨਾਂ ਦੀ ਡੇਲੀ।
ਕਦੇ ਅੱਜ ਇੱਕ ਬਰੇ ਬੀ ਪੀ ਦੀ, ਕਦੇ ਸ਼ੂਗਰ ਦੀ, ਸੁਣਦਾ ਉਹਨਾਂ ਨੂੰ ਨਹੀਂ ਸੀ।
ਹੂੰ।
ਹੁਣ ਡੈਡੀ ਦੀ ਵੀ ਹੈ, ਸਾਡੇ ਡੈਡੀ ਨੂੰ ਵੀ ਨਹੀਂ ਸੁਣਦਾ ਹੈਗਾ, ਉੱਚਾ ਸੁਣਦਾ।
ਤੁਸੀਂ ਹੁਣ ਪਾਲਦੇ ਹੋਵੋਗੇ, ਤੁਹਾਡੇ ਨਾਲ ਹੀ ਰਹਿੰਦੇ ਹੋਣਗੇ ਅੰਕਲ ਜੀ?
ਹਾਂ, ਇਹ ਥੋੜ੍ਹਾ ਬਹੁਤਾ ਹਾਂਜੀ, ਡੈਡੀ ਨੂੰ ਥੋੜ੍ਹਾ ਬਹੁਤਾ ਪੈਨਸ਼ਨ ਬੁਢਾਪਾ ਮਿਲ ਜਾਂਦੀ ਹੈ ਅਤੇ ਪ੍ਰੋਵੀਡੈਂਟ ਫੰਡ ਦੀ ਪੈਨਸ਼ਨ ਲੱਗੀ ਹੋਈ ਹੈ।
ਹੂੰ। ਠੀਕ ਹੈ।
ਹਾਂਜੀ।
ਅੱਛਾ ਬਾਈ ਜੀ, ਹੁਣ ਫਿਰ ਕਿੰਨਾ ਕੁ ਕਮਾ ਲੈਂਦੇ ਹੋ ਤੁਸੀਂ ਇਹਦੇ ਵਿੱਚ ਬਾਰਾਂ ਘੰਟੇ ਕੰਮ ਕਰਕੇ?
ਪਹਿਲਾਂ ਤਾਂ ਮੈਂ ਪੰਜ ਪਹਿਲਾਂ ਮੈਂ ਪੰਜ ਪੰਜ ਛੇ ਛੇ ਸੌ ਰੁਪਏ ਵੀ ਲੈ ਕੇ ਜਾਂਦਾ ਰਿਹਾ ਸਾਈਕਲ 'ਤੇ, ਹੁਣ ਤਿੰਨ ਚਾਰ ਸੌ 'ਤੇ ਢਾਈ ਸੌ ਤਿੰਨ ਸੌ ਇੰਨਾ ਰਹਿ ਗਿਆ।
ਅੱਛਾ,
ਹੁਣ ਰਾਈਡਰ ਵੱਧ ਗਏ ਜ਼ਿਆਦਾ।
ਇਹ ਰਾਈਡਰ ਵਧਣ ਕਰਕੇ ਕਮਾਈ ਘੱਟ ਗਈ।
ਹਾਂਜੀ, ਕਮਾਈ ਘੱਟ ਗਈ।
ਨਾਲੇ ਕਹਿੰਦੇ ਕੰਪਨੀ ਨੇ ਕਮਿਸ਼ਨ ਘਟਾਤਾ।
ਹਾਂਜੀ, ਕਮਿਸ਼ਨ ਵੀ ਘਟਾ ਤਾ ਜੀ। ਆ ਪਤਾ ਨਹੀਂ ਟੈਕਸ ਟੁਕਸ ਜਿਵੇਂ ਬਾਈਕ ਵਾਲਿਆਂ ਦਾ ਜੀ ਐਸ ਟੀ ਉਹ ਕ ਕੱਟਣ ਲੱਗ ਗਏ।
ਹੂੰ
ਇਹਨਾਂ ਦੇ ਵੀ ਜੀ ਐਸ ਟੀ ਲਾ ਤਾ ਸਾਡੇ ਔਡਰਾਂ 'ਤੇ।
ਹੂੰ। ਅੱਛਾ, ਰੈਸਟੋਰੈਂਟਾਂ 'ਚ ਜਦੋਂ ਤੁਸੀਂ ਆਰਡਰ ਲੈਣ ਜਾਂਦੇ ਹੋ, ਕਹਿੰਦੇ ਕਈ ਰੈਸਟੋਰੈਂਟ ਵਾਲੇ ਬਦਤਮੀਜ਼ੀ ਨਾਲ ਬੋਲਦੇ ਨੇ, ਵਿਵਹਾਰ ਠੀਕ ਨਹੀਂ ਕਰਦੇ, ਹੁੰਦਾ ਅਜਿਹਾ?
ਹਾਂਜੀ। ਹਾਂਜੀ, ਐ ਤਾਂ ਹੁੰਦਾ ਹੀ, ਮਗਰ ਸਾਡੇ ਮੇਰੇ ਨਾਲ ਤਾਂ ਕਦੇ ਹੋਇਆ ਨਹੀਂ। ਮੈਨੂੰ ਤਾਂ ਜਾਂਦੇ ਸਾਰ ਪਾਣੀ ਵੀ ਪੁੱਛਦੇ ਆ, ਸਾਰਾ ਕੁਝ ਪੁੱਛਦੇ ਬਹੁਤ ਪੂਰਾ ਜੀ।
ਸਤਿਕਾਰ ਦਿੰਦੇ ਨੇ?
ਮੈਨੂੰ ਤਾਂ ਕਹਿੰਦੇ ਅੰਦਰ ਆ ਜਾਓ ਜੀ ਬਾਬਾ ਜੀ, ਬਹਿ ਜਾਓ, ਕੀ ਖਾਓਗੇ, ਸਾਰਾ ਇੱਜ਼ਤ ਮਿਲਦੀ।
ਹੂੰ। ਇਹ ਉਮਰ ਕਰਕੇ ਕਿ ਤੁਸੀਂ ਜਿਵੇਂ ਦਸਤਾਰ ਬੰਨ੍ਹ ਕੇ ਜਾਂਦੇ ਹੋ, ਇਹਦਾ ਫਰਕ ਪੈਂਦਾ ਹੈਗਾ?
ਬਹੁਤ ਫਰਕ ਪੈਂਦਾ ਜੀ।
ਅੱਜ ਕੱਲ੍ਹ ਦੇ ਮੁੰ- ਨਵੇਂ ਮੁੰਡੇ ਜਿਹੜੇ ਆਉਂਦੇ ਆ, ਉਹਨਾਂ ਨੂੰ ਜਦੋਂ ਪੁੱਛੀਦਾ, ਉਹ ਕਹਿੰਦੇ ਵੀ ਬਹੁਤ ਔਖਾ ਕੰਮ ਆ ਡਿਲੀਵਰੀ ਦਾ, ਸਾਨੂੰ ਰੈਸਟੋਰੈਂਟ ਵਾਲੇ ਗਾਲਾਂ ਕੱਢਦੇ ਨੇ, ਕਈ ਵਾਰ ਤਾਂ ਅਸੀਂ ਆਰਡਰ ਦੇਣ ਗਏ ਹੁੰਦੇ ਆ, ਦੋ ਮਿੰਟ ਲੇਟ ਹੋ ਜਾਈਏ, ਮਾਲਕ ਵੀ ਬੋਲ ਪੈਂਦਾ ਹੈਗਾ।
ਹਾਂਜੀ, ਇਹ ਤਾਂ ਭਾਜੀ ਆਪਣੇ 'ਤੇ ਹੁੰਦਾ, ਬੰਦਾ ਜੇ ਕਹੋਗੇ ਜੇ ਕਹਾਓਗੇ, ਸਾਡੀ ਬੋਲ ਬਾਣੀ ਐਸੀ ਹੈ।
ਹੂੰ।
ਹਾਂਜੀ, ਆਪਣੀ ਬੋਲ ਬਾਣੀ ਦਾ ਵੀ ਹੁੰਦਾ, ਆਪਾਂ ਟਾਈਮ 'ਤੇ ਜਾਈਦਾ, ਟਾਈਮ 'ਤੇ ਆਈਦਾ, ਸਾਰਾ ਕੁਛ ਮਿਹਨਤ ਕਰਦੇ ਆ ਸਾਰਾ ਦਿਨ।
ਅੱਛਾ, ਜਦੋਂ ਤੁਸੀਂ ਡਿਲੀਵਰੀ ਦੇਣ ਜਾਂਦੇ ਹੋ ਸਾਈਕਲ ਦੇ ਉੱਤੇ, ਅਗਲਾ ਲੈ ਪਰ ਡਿਲੀਵਰੀ ਲੈਣ ਆਇਆ ਦੇਖਦਾ ਹੋਊਗਾ ਕਿ ਬਾਈ ਸਾਈਕਲ ਤੇ ਆਇਆ, ਲੋਕ ਕਿੱਦਾਂ ਦਾ ਵਿਵਹਾਰ ਕਰਦੇ ਨੇ ਫਿਰ ਤੁਹਾਡੇ?
ਹਾਂਜੀ, ਬਹੁਤ ਹੀ ਬਹੁਤ ਵਧੀਆ ਵਿਵਹਾਰ ਕਰਦੇ ਆ ਭਾਜੀ। ਅੱਜ ਤਾਂ ਮੈਂ ਤੁਹਾਨੂੰ ਦੱਸ ਦੇਣਾ, ਸਾਲ ਡੇਢ ਸਾਲ ਪਹਿਲਾਂ ਦੀ ਹੈ ਮੇਰੀ ਇੰਟਰਵਿਊ ਹੋਈ ਸੀ ਜਗਬਾਣੀ 'ਤੇ।
ਹੂੰ।
ਮੈਂ ਰੇਡੀਓ ਸਟੇਸ਼ਨ ਔਡਰ ਦੇਣ ਗਿਆ, ਪੋਹ ਦਾ ਮਹੀਨਾ ਸੀਗਾ ਦਸੰਬਰ ਦੇ ਵਿੱਚ, ਰਾਤ ਨੂੰ ਗਿਆਰਾਂ ਬਾਰਾਂ ਵਜੇ ਮਾਸਟਰ ਰੋਲ ਦਾ, ਰੋਲ ਐਕਸਪ੍ਰੈਸ ਵਾਲਿਆਂ ਦਾ ਮੇਰਾ ਔਡਰ ਸੀਗਾ।
ਅੱਛਾ, ਠੀਕ ਹੈ।
ਮੈਂ ਦੇਣ ਗਿਆ, ਉੱਪਰੋਂ ਮੈਨੂੰ ਦੇਖਿਆ ਕਿ ਬਾਈ ਜੀ ਆ ਗਏ, ਸਾਈਕਲ 'ਤੇ ਆਏ ਹੋ? ਕਹਿੰਦਾ ਭਾਈ ਜੀ ਤੁਸੀਂ ਇੰਨੀ ਰਾਤ ਨੂੰ ਸਾਈਕਲ 'ਤੇ, ਕਹਿੰਦੇ ਸਾਡੇ ਕੋਲ ਗੱਡੀਆਂ ਦੇਖੋ ਕਿੱਡੀਆਂ ਖੜ੍ਹੀਆਂ, ਥਾਰ ਖੜ੍ਹੀ ਹੈ, ਮੋਟਰਸਾਈਕਲ ਖੜ੍ਹੇ, ਬੁਲਟ ਖੜ੍ਹੇ, ਸਾਡੀ ਨਹੀਂ ਹਿੰਮਤ ਪਈ ਮੋਟਰਸਾਈਕਲ ਕੀ ਅਰਬਨ ਸਟੇਟ ਤੋਂ ਔਡਰ ਲਈ, ਤੁਸੀਂ ਇੰਨੀ ਰਾਤ ਨੂੰ, ਉਹ ਇੰਨੀ ਠੰਡ 'ਚ।
ਹੂੰ। ਉਹ ਵੀ ਇੰਨੀ ਠੰਡ 'ਚ।
ਫਿਰ ਮੈਨੂੰ ਪੁੱਛਿਆ ਭਾਜੀ ਚਾਹ ਪੀਓਗੇ, ਕੌਫੀ ਪੀਓਗੇ, ਪੈਗ ਲਾਓਗੇ? ਉਹ ਬਾਈ ਜੀ ਦੱਸ ਰਹੇ ਸੀ ਆਪਣੇ ਮੂੰਹੋਂ, ਮੈਂ ਕੈਨੇਡਾ ਤੋਂ ਆਇਆ ਹੋਇਆ, ਛੁੱਟੀ ਆਇਆ ਹੋਇਆ।
ਹੂੰ।
ਫਿਰ ਉਹ ਉਹਨਾਂ ਨੇ ਮੈਨੂੰ ਕਿਹਾ ਕਿ ਆਪਣਾ ਨੰਬਰ ਦਿਓ ਜੀ, ਅਸੀਂ ਸਾਨੂੰ ਸਵੇਰੇ ਮਿਲਾਂਗੇ। ਇੱਕ ਜਣੇ ਮੈਨੂੰ ਪਿਆਰ ਵੀ ਦਿੱਤਾ, ਪੰਜ ਸੌ ਰੁਪਇਆ ਦਿੱਤਾ, ਟਿੱਪ ਵੀ ਦਿੱਤੀ।
ਟਿੱਪ ਵੀ ਦਿੱਤੀ ਹੈ।
ਉਹ ਕਹਿੰਦੇ ਬਾਈ ਜੀ ਦਾ ਨੰਬਰ ਲੈ ਲਓ, ਇਹਨਾਂ ਨੂੰ ਮਿਲਦੇ ਹਾਂ ਸੰਡੇ ਨੂੰ।
ਹੂੰ।
ਸੈਚਰਡੇ ਦਾ ਦਿਨ ਸੀਗਾ, ਸੰਡੇ ਨੂੰ ਮੈਨੂੰ ਮਿਲੇ। ਮੈਂ ਪਾਰਟੀ ਲਾਉਣ ਗਿਆ ਸੀ ਵਿਆਹ ਸ਼ਾਦੀਆਂ 'ਚ, ਦਿਹਾੜੀ ਵੀ ਲਾਉਣ ਜਾਂਦਾ ਪਾਰਟ ਟਾਈਮ।
ਅੱਛਾ ਅੱਛਾ, ਤੁਸੀਂ ਨਾਲ ਨਾਲ ਪਾਰਟ ਟਾਈਮ ਉੱਧਰ ਵੀ ਕੰਮ ਕਰ,
ਹਾਂਜੀ, ਹੁਣ ਸੀਜ਼ਨ ਸ਼ੁਰੂ ਹੋਣ ਵਾਲਾ, ਫਿਰ ਉੱਧਰ ਵੀ ਲਾ ਲਈਦਾ।
ਵਿਆਹ ਸ਼ਾਦੀਆਂ 'ਚ ਵੀ ਜਾਂਦੇ ਹੋ।
ਹਾਂਜੀ, ਉੱਧਰ ਵੀ ਚੱਲ ਜਾਈਦਾ, ਹੈਲਪਰੀ 'ਤੇ ਚੱਲ ਜਾਈਦਾ, ਹਲਵਾਈ ਦੇ ਨਾਲ।
ਅਤੇ ਅਗਲੇ ਦਿਨ ਮੈਨੂੰ ਉਹਨਾਂ ਨੇ ਬ ਬੁਲਾ ਲਿਆ ਆਪਣੇ ਅਰਬ ਸਟੇਟ, ਅਤੇ ਉਹਨਾਂ ਨੇ ਮੈਨੂੰ ਪੁੱਛੇ, ਬਹੁਤ ਮਿੰਨਤਾਂ ਕੀਤੀਆਂ, ਕਹਿੰਦੇ ਤੁਸੀਂ ਆਪਣੀ ਕੁਆਇਚ ਦੱਸੋ, ਸਾਡਾ ਗਰੁੱਪ ਹੈ, ਹੈਲਪ ਕਰਦੇ ਹਾਂ ਅਸੀਂ, ਬਾਈਕ ਲੈਣੀ ਹੈ, ਕੱਪੜੇ ਦਵਾ ਦਈਏ, ਰਾਸ਼ਨ ਲੈ ਦਈਏ ਜੋ।
ਹੂੰ। ਹੂੰ।
ਮੈਂ ਉਹਨਾਂ ਨੂੰ ਯਾਨੀ ਕਿ ਉਹਨਾਂ ਨੇ ਮੈਨੂੰ ਜ਼ੋਰ ਲਾ ਲਿਆ, ਮੈਂ ਹਜੇ ਕਿਹਾ ਨਹੀਂ। ਨੰਬਰ ਵੀ ਉਹ ਮੈਨੂੰ ਦੇ ਕੇ ਗਏ, ਨੰਬਰ ਮੈਂ ਡਿਲੀਟ ਹੋ ਗਿਆ ਮੇਰੇ ਤੋਂ, ਮੇਰਾ ਫੋਨ ਟੁੱਟ ਗਿਆ ਸੀਗਾ।
ਹੂੰ।
ਤਾਂ ਵੀ ਉਹ ਮੈਨੂੰ ਦੋ ਹਜ਼ਾਰ ਰੁਪਏ, ਇੱਕੀ ਸੌ ਰੁਪਏ ਦੇ ਗਏ ਅਤੇ ਦਸਤਾਨੇ ਦੇ ਗਏ, ਇੱਕ ਮਫਰਲ ਦੇ ਗਏ, ਯਾਨੀ ਕਿ ਵਧੀਆ ਮੈਨੂੰ ਦੇ ਗਏ ਸੀਗੇ। ਫਿਰ ਮੈਨੂੰ
ਅੱਛਾ, ਤੁਸੀਂ ਉਦੋਂ ਤੁਹਾਡੇ ਕੋਲ ਦਸਤਾਨੇ ਵਗੈਰਾ ਪਾ ਕੇ ਡਿਲੀਵਰੀ ਕਰਦੇ ਸੀ ਕਿ ਨਹੀਂ ਸੀਗੇ ਦਸਤਾਨੇ ਵੀ?
ਦਸਤਾਨੇ ਪਾ ਕੇ ਨਾ ਭਾਜੀ ਮੋਬਾਇਲ ਨਹੀਂ ਚੱਲਦਾ ਹੈਗਾ।
ਹੂੰ।
ਹਾਂਜੀ, ਟੱਚ ਨਹੀਂ ਕੰਮ ਕਰਦੀ, ਫਿਰ ਹੱਥ ਵੀ ਨਹੀਂ ਚੱਲਦੇ।
ਬਈ ਔਖਾ ਹੀ ਬਹੁਤ ਹੁੰਦਾ ਗਾ ਸਰਦੀਆਂ 'ਚ ਤਾਂ, ਜਿਵੇਂ ਤੁਸੀਂ ਦੱਸਿਆ ਵੀ ਉਹ ਕਹਿੰਦੇ ਸਾਥੋਂ ਗੱਡੀਆਂ ਤੇ ਹਿੰਮਤ ਨਹੀਂ ਹੋਈ, ਆਮ ਅਸਲੀਅਤ ਆ, ਅਸੀਂ ਵੀ ਜਦੋਂ ਆਉਣੇ ਆ ਔਖਾ ਲੱਗਦਾ ਘਰੋਂ ਨਿਕਲਣਾ, ਫਿਰ ਤੁਸੀਂ ਕਿਵੇਂ ਕਰਦੇ ਹੋ ਸਾਰਾ ਕੁਝ?
ਹਾਂਜੀ ਹਾਂਜੀ। ਬਸ ਭਾਜੀ ਸਰੀਰ ਗਰਮ ਹੋ ਜਾਂਦਾ ਸਾਈਕਲ ਚਲਾਉਣ ਨਾਲ, ਠੰਡ ਨਹੀਂ ਲੱਗਦੀ। ਜਿੱਥੇ ਖੜ੍ਹ ਗਏ ਉੱਥੇ ਸਰੀਰ ਠੰਡਾ ਪੈਣ ਲੱਗ ਜਾਂਦਾ।
ਹੂੰ। ਹੂੰ।
ਜਦ ਤੱਕ ਚੱਲਦੇ ਰਹੋ ਹੌਲੀ ਹੌਲੀ ਵਧੀਆ, ਬੰਦੇ ਨੂੰ ਠੰਡ ਵੀ ਨਹੀਂ ਲੱਗਦੀ।
ਹੂੰ।
ਮਤਲਬ ਮਜ਼ਾ ਹੀ ਬੜਾ ਆਉਂਦਾ ਸਰਦੀਆਂ 'ਚ।
ਅੱਛਾ, ਮਜ਼ਾ ਆਉਂਦਾ ਸਰਦੀਆਂ 'ਚ?
ਹਾਂ, ਗਰਮੀ 'ਚ ਜਿਵੇਂ ਔਖਾ ਹੁੰਦਾ, ਗਰਮੀ 'ਚ ਰੁਕ ਰੁਕ ਕੇ ਕਰਨਾ, ਸਰਦੀ 'ਚ ਤਾਂ ਪੂਰਾ ਦੱਬ ਦਈਦਾ।
ਹੂੰ।
ਹਾਂ, ਪੂਰਾ ਹੀ, ਜਿੱਧਰ ਮਰਜ਼ੀ ਘੁਮਾਈ ਜਾਏ।
ਸਰਦੀ 'ਚ ਪੂਰ ਪੂਰਾ ਮਜ਼ਾ ਆਉਂਦਾ। ਅੱਛਾ ਬਾਈ, ਜਦੋਂ ਮੋਟਰਸਾਈਕਲ ਦੇਣ ਦੀ ਤੁਹਾਨੂੰ ਗੱਲ ਕਹੀ ਉਹਨਾਂ ਨੇ, ਆਫਰਾਂ ਸਿੱਟੀਆਂ ਜਿਹੜੀਆਂ, ਦਿਲ 'ਚ ਨਹੀਂ ਆਇਆ ਯਾਰ ਵੀ ਲੈ ਲਈਏ, ਕਿਉਂ ਸਾਈਕਲ ਤੇ ਧੱਕੇ ਖਾਂਦੇ ਫਿਰਦੇ ਆ?
ਪਹਿਲਾਂ ਤਾਂ ਜੀ ਦਿਲ 'ਚ ਤਾਂ ਆਇਆ ਸੀਗਾ, ਫਿਰ ਮੈਂ ਕਿਹਾ ਕਾਹਤੋਂ ਕਿਸੇ ਦੇ ਇੰਨੇ ਪੈਸੇ ਲਵਾਉਣੇ, ਇਸ 'ਤੇ ਸਾਈਕਲ 'ਤੇ ਆਪਾਂ ਨੂੰ ਬੱਚਤ ਹੈ। ਫਿਰ ਬਾਈਕ ਦਾ ਤੇਲ ਦਾ ਵੀ ਖਰਚਾ, ਪੰਦਰਾਂ ਦਿਨਾਂ ਬਾਅਦ ਸਰਵਿਸ ਵੀ ਹੋਣੀ ਹੈ, ਟਾਇਰ ਵੀ ਪੈਣੇ ਆ, ਸਾਰਾ ਕੁਛ ਹੋਣਾ।
ਹੂੰ। ਹੂੰ।
ਹੁਣ ਮੇਰਾ ਐਕਸੀਡੈਂਟ ਹੋ ਗਿਆ ਸੀ ਅੱਠਵੇਂ ਮਹੀਨੇ ਦੋ ਹਜ਼ਾਰ ਤੇਈ 'ਚ, ਫੇਸ ਵਨ, ਪਿੱਛੋਂ ਕਾਰ ਵਾਲਾ ਹਿੱਟ ਕਰ ਗਿਆ, ਮੇਰਾ ਉਰੇ ਵੱਜਿਆ, ਮੇਰੇ ਉਰੇ ਖੂਨ ਨਿਕਲੇ ਆ, ਮੇਰਾ ਹੰਸ ਕਰੈਕ ਹੋ ਗਿਆ ਸੀਗਾ।
ਹੂੰ।
ਜੇ ਬਾਈਕ 'ਤੇ ਉਹ ਭੱਜ ਗਿਆ ਸੀਗਾ, ਬੰਦਿਆਂ ਨੇ ਲਾਇਆ ਵੀ ਕਿੰਗ ਹੋਟਲ ਥੇੜੀ ਦੇ ਕੋਲ ਆ, ਉਹਨਾਂ ਦੇ ਕੈਮਰੇ, ਮੈਨੂੰ ਪਤਾ ਹੀ ਨਹੀਂ ਸੀਗਾ ਕਿ ਕਿਹਨੇ ਮੇਰਾ ਟਰੀਟਮੈਂਟ ਕਰਾਇਆ।
ਇਲਾਜ ਲੂਜ ਵੀ ਕਰਵਾਇਆ ਕਿ ਭੱਜ ਗਿਆ? ਹੂੰ। ਹੂੰ।
ਉੱਥੇ ਹੀ ਹੈਗੀ ਆ ਕਮਿਸਟ ਦੀ ਦੁਕਾਨ ਫੇਸ ਵਨ, ਉਹਨਾਂ ਨੇ ਟਰੀਟਮੈਂਟ ਕਰਾਇਆ, ਮੈਨੂੰ ਗੱਡੀ 'ਚ ਘਰੇ ਛੱਡ ਕੇ ਦਵਾਈ ਦਵੂਈ, ਮੇਰਾ ਸਾਈਕਲ ਸਾਰਾ ਇਕੱਠਾ ਕਰਤਾ ਸੀਗਾ।
ਇਹੀ ਸਾਈਕਲ ਜਿਹੜਾ ਤੁਸੀਂ ਹੁਣ ਸਾਰਾ ਖਰ- ਇਕੱਠਾ ਹੋ ਗਿਆ ਸੀ।
ਹਾਂਜੀ, ਇਹੀ ਇਹੀ ਜਿਹੜਾ ਵਾਰ ਇਕੱਠਾ ਕਰਤਾ ਸੀ। ਉੱਥੇ ਫਿਰ ਕਿਸੇ ਦੇ ਘਰੇ ਉੱਥੇ ਹੈਗਾ ਸੀ ਸਾਈਕਲ ਵਾਲਾ, ਉਹਨਾਂ ਦੇ ਖੜ੍ਹਾ ਤਾ ਸੀ, ਮੈਨੂੰ ਗੱਡੀ 'ਚ ਘਰੇ ਛੱਡਿਆ ਸੀ।
ਹੂੰ।
ਘਰੇ ਮੈਨੇ ਮਿਸਤਰੀ ਲਾ ਰੱਖੇ ਸੀ, ਮੇਰਾ ਨਾ ਫਰਸ਼ ਨੀਵਾਂ ਸੀਗਾ, ਉਹ ਪਾਣੀ ਅੰਦਰ ਚਲਾ ਗਿਆ, ਮੇਰਾ ਸਾਰਾ ਕਾਫੀ ਸਮਾਨ ਖਰਾਬ ਹੋ ਗਿਆ ਸੀਗਾ।
ਹੂੰ। ਉਹ ਜਦੋਂ ਆਪ ਹੜ੍ਹ ਆਏ ਸੀ ਪਿੱਛੇ ਜਿਹੇ ਹਨਾ?
ਹਾਂਜੀ, ਆਹ ਪਿਛਲੇ ਸਾਲ ਸਾਰੇ ਮੁਹੱਲੇ 'ਚ ਮੇਰੇ ਇਕੱਲੇ ਘਰੇ ਯਾਨੀ ਪਾਣੀ ਵੜਿਆ।
ਹੂੰ। ਹੂੰ।
ਹੁਣ ਡੈਡੀ ਦੇ ਵੜ ਗਿਆ ਸੀਗਾ ਕਮਰਾ, ਆਪਣਾ ਸੈੱਟ ਕਰਾਇਆ, ਡੈਡੀ ਕੰਨੀ ਪਾਣੀ ਚਲਾ ਗਿਆ, ਸੜਕ ਉੱਚੀ ਹੋਣ ਕਰਕੇ ਉੱਧਰੋਂ ਮੇਰਾ ਹੰਸ ਟੁੱਟ ਗਿਆ।
ਓਏ ਹੋਏ। ਹੂੰ।
ਆਹ ਬੰਸਲ ਤੋਂ ਇਲਾਜ ਕਰਾਇਆ ਸੀ ਮੈਂ। ਹਾਂ।
ਔਖਾ ਬਹੁਤ ਆ ਬਾਈ ਇੰਨਾ ਸਾਰਾ ਕੁਝ ਕਿਵੇਂ ਜ਼ਿੰਦਗੀ ਤੇ ਆਉਂਦਾ, ਕਦੇ ਗਿਲਾ ਸ਼ਿਕਵਾ ਨਹੀਂ ਹੋਇਆ ਪਰਮਾਤਮਾ ਨਾਲ?
ਨਹੀਂ ਜੀ ਨਹੀਂ, ਹੁਣ ਇਹ ਤਾਂ ਭਾਣਾ ਮੰਨ ਕੇ ਚੱਲੀਦਾ ਜੀ, ਚੱਲੀ ਚੱਲ, ਜੋ ਹੋਏਗਾ ਪਰਮਾਤਮਾ ਆਪ ਹੀ ਸਾਂਭੇਗਾ।
ਅੱਜ ਕੱਲ੍ਹ ਤਾਂ ਧਰਮ ਨੂੰ ਬੜੀਆਂ ਆਫਰਾਂ ਆਉਂਦੀਆਂ ਨੇ, ਲੋਕ ਕਈ ਇਹੋ ਜਿਹੇ ਹੈਗੇ ਕਹਿੰਦੇ ਸਾਡੇ ਧਰਮ 'ਚ ਆ ਜਾਓ, ਸਾਥੋਂ ਪੈਸੇ ਲੈ ਲਓ।
ਹਾਂਜੀ ਹਾਂਜੀ।
ਤੁਸੀਂ ਸਿੱਖੀ ਸਰੂਪ ਦੇ ਵਿੱਚ ਨਜ਼ਰ ਆਉਂਦੇ ਹੋ, ਦਾੜਾ ਪ੍ਰਕਾਸ਼ ਕੀਤਾ ਹੋਇਆ, ਸਿਰ ਤੇ ਗੋਲ ਦਸਤਾਰ ਤੁਸੀਂ ਸਜਾਉਣੇ ਹੋ ਸੋਹਣੀ, ਤੁਹਾਨੂੰ ਨਹੀਂ ਇਹੋ ਜਿਹੀ ਆਫਰ ਆਈ?
ਆਈ ਹੈ ਜੀ, ਮੈਨੂੰ ਔਫਰ ਆਈ ਹੈ। ਮੈਂ ਔਡਰ ਦੇਣ ਜਾ ਰਿਹਾ ਸੀ ਸ਼ਾਂਤੀ ਨਗਰ ਅਰਬਨ ਸਟੇਟ, ਉੱਥੇ ਪ੍ਰਚਾਰ ਕਰ ਰਹੇ ਸੀਗੇ।
ਅੱਛਾ।
ਉਹਨਾਂ ਨੇ ਮੈਨੂੰ ਕਿਹਾ ਵੀ ਕਿ ਇੱਕ ਮਿੰਟ ਤੁਹਾਡੇ ਨਾਲ ਗੱਲ ਕਰਨੀ ਆ।
ਹੂੰ।
ਆਂਟੀ ਜੀ ਸੀਗੇ ਦੋ ਤਿੰਨ ਜਾਣੇ, ਕਿ ਤੁਸੀਂ ਸਾਡਾ ਇੱਕ ਸਤਸੰਗ ਲਾ ਕੇ ਦੇਖੋ, ਤੁਹਾਨੂੰ ਕਿੱਦਾਂ ਦਾ ਲੱਗੇਗਾ।
ਅੱਛਾ। ਹੂੰ।
ਮੈਂ ਉਹਨਾਂ ਨੂੰ ਦੱਸਿਆ ਮੇਰੀ ਦੋ ਬੇਟੀਆਂ, ਕਹਿੰਦੇ ਸਾਰਾ ਖਰਚਾ ਤੁਹਾਨੂੰ ਬਾਈਕ ਵੀ ਲੈ ਦਾਂਗੇ, ਤੁਹਾਡਾ ਮਕਾਨ ਵੀ ਸੈੱਟ ਕਰਾ ਦਾਂਗੇ, ਤੁਸੀਂ ਸਾਡਾ ਇੱਕ ਸਤਸੰਗ ਲਾਈਓ। ਇਹ ਕਹਿੰਦੇ ਸਾਡੇ ਨਾ ਬੱਸ ਆਏਗੀ ਨਦੀ ਦੇ ਉੱਪਰ, ਤੁਸੀਂ ਸੋਮਵਾਰ ਨੂੰ ਦਸ ਵਜੇ ਫੋਨ ਕਰਾਂਗੇ, ਤੁਸੀਂ ਇੱਕ ਆਪਣਾ।
ਹੂੰ। ਕਿ ਕਿਹੜੀ ਕਿਹੜੇ ਧਰਮ ਵਾਲੇ ਸੀਗੇ, ਕੋਈ ਦੱਸ ਸਕਦੇ ਹੋ?
ਇਹ ਆਪਣੇ ਯੀਸੂ ਮਸੀਹ।
ਯੀਸ਼ੂ ਮਸੀਹ ਵਾਲੇ ਇਹੀ ਜ਼ਿਆਦਾ ਕਰਦੇ ਆ ਨਾ।
ਹਾਂਜੀ, ਇਹ ਹਾਂਜੀ। ਪਹਿਲਾਂ ਮੈਂ ਇਹਨਾਂ ਨੂੰ ਕਾਫੀ ਦੇਰ ਪੁੱਛਦਾ ਰਿਹਾ, ਪਹਿਲਾਂ ਮੈਨੂੰ ਦੱਸ ਦਿਓ ਸਤਸੰਗ, ਫਿਰ ਮੈਂ ਤਾਂ ਹੀ ਦੱਸੂੰਗਾ।
ਹੂੰ। ਅੱਛਾ, ਪਹਿਲਾਂ ਨਾਮ ਹੀ ਨਹੀਂ ਦੱਸਿਆ ਵੀ ਕਾਹਦੀ ਸਤਸੰਗ।
ਇਹਨਾਂ ਨੇ ਦੱਸਿਆ ਨਹੀਂ, ਕਹਿੰਦੇ ਤੁਸੀਂ ਬਸ ਤਿਆਰ ਹੋ ਕੇ ਆ ਜਿਓ ਦਸ ਵਜੇ, ਤੁਹਾਨੂੰ ਚੱਲ ਚੱਲਾਂਗੇ।
ਹੂੰ। ਤੇ ਤੁਸੀਂ ਗਏ?
ਨਹੀਂ, ਮੈਂ ਨਹੀਂ ਗਿਆ ਜੀ। ਆਪਾਂ ਨਹੀਂ, ਇਹ ਸਾਡੇ ਸਾਰੇ ਘਰ ਦੇ ਯਾਨੀ ਕਿ ਅੰਮ੍ਰਿਤਧਾਰੀ ਆ। ਮਾਤਾ ਸਾਡੀ ਨੇ ਅੰਮ੍ਰਿਤ ਛਕਿਆ ਸੀ, ਡੈਡੀ ਨੇ ਛੱਡਤਾ ਸੀਗਾ, ਡੈਡੀ ਦੀ ਲੈਣੀ ਐਸੀ ਸੀਗੀ, ਫੈਕਟਰੀ ਦੀ ਸੀਗੀ ਐਸਕੋਰਟ 'ਚ।
ਅੱਛਾ। ਹੂੰ। ਹੂੰ। ਹੂੰ।
ਹਾਂਜੀ ਹਾਂਜੀ, ਡੈਡੀ
ਬਾਕੀ ਪਰਿਵਾਰ ਤੁਸੀਂ ਅੰਮ੍ਰਿਤਧਾਰੀ। ਅੱਛਾ, ਫਿਰ ਹੋਰ ਕੀ ਕੀ ਲਾਲਚ ਦਿੱਤੇ ਉਹਨਾਂ ਨੇ ਤੁਹਾਨੂੰ?
ਬਸ ਇਹੀ ਕਿਹਾ ਸੀ, ਕਹਿੰਦੇ ਸਾਰੀ ਤੁਹਾਡੀ ਸੈਟਿੰਗ ਹੋ ਜਾਏਗੀ, ਇੱਕ ਵਾਰ ਤੁਸੀਂ ਆ ਜਾਓ। ਫਿਰ ਮੈਂ ਇਹਨਾਂ ਨਾਲ, ਇਹਨਾਂ ਦਾ ਫੋਨ ਆਇਆ ਮੈਨੂੰ ਦਸ ਵਜੇ, ਕਹਿੰਦੇ ਤੁਸੀਂ ਪਹੁੰਚੇ ਨਹੀਂ ਨਦੀ 'ਤੇ।
ਹੂੰ।
ਮੈਂ ਕਿਹਾ ਭਾਈ ਘਰ ਦੇ ਸਾਡੇ ਨਾ ਪੁੱਛ ਰਹੇ ਕਿਹਨਾਂ ਦਾ ਸ- ਸਤਸੰਗ ਆ, ਫਿਰ ਮੈਂ ਤਾਂ ਹੀ ਆਊਂਗਾ। ਫਿਰ ਉਹਨਾਂ ਨੇ ਦੱਸਿਆ ਯੀਸੂ ਮਸੀਹ ਦਾ। ਮੈਂ ਕਿਹਾ ਨਹੀਂ ਜੀ ਨਹੀਂ, ਅਸੀਂ ਤਾਂ ਗੁਰਦੁਆਰਾ ਸਾਹਿਬ।
ਹੂੰ। ਪਰ ਲੋਕ ਤਾਂ ਭੱਜੇ ਜਾ ਰਹੇ ਆ ਕਰਮਜੀਤ ਜੀ, ਤੁਸੀਂ ਕਿਉਂ ਨਹੀਂ ਗਏ? ਤੁਹਾਨੂੰ ਪੈਸਾ ਨਹੀਂ ਚੰਗਾ ਲੱਗਦਾ?
ਨਹੀਂ ਜੀ ਆਪ ਨਹੀਂ ਜੀ ਨਹੀਂ, ਆਪਾਂ ਨੂੰ ਆਪਣੇ ਹੀ ਹੈ ਜੀ, ਗੁਰਦੁਆਰਾ ਸਾਹਿਬ ਮੱਥਾ ਟੇਕੀ ਦਾ ਜੀ ਬਾਅਦ, ਹੋਰ ਕਿਤੇ ਨਹੀਂ। ਵਿਸ਼ਵਾਸ ਹੈ ਆਪਾਂ ਨੂੰ ਆਪਣੇ 'ਤੇ।
ਹੁਣ ਵੀ ਤੁਸੀਂ ਜ਼ਿਆਦਾਤਰ ਅਕਾਲੀ ਬਾਬਾ ਫੂਲਾ ਸਿੰਘ ਦੇ ਗੁਰਦੁਆਰਾ ਸਾਹਿਬ ਦੇ ਕੋਲ ਹੀ ਬੈਠੇ ਰਹਿੰਦੇ ਹੋ ਹਨਾ ਉੱਥੇ ਜਦੋਂ ਤੁਹਾਡੇ?
ਹਾਂਜੀ, ਮੈਂ ਤਾਂ ਉੱਥੇ ਹੀ ਇਕੱਲੇ ਹੀ ਪਾਰਕ 'ਚ ਹੁੰਦਾ ਜਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਲਈਦਾ।
ਹੂੰ।
ਹਾਂਜੀ, ਮੈਂ ਉੱਥੇ ਹੀ ਹੁੰਦਾ ਨੇੜੇ ਤੇੜੇ।
ਅੱਛਾ ਬਾਈ, ਤੁਹਾਡੇ ਕੰਮ ਦੇ ਵਿੱਚ ਜਿਹੜੇ ਹੋਰ ਨਵੇਂ ਮੁੰਡੇ ਆਉਂਦੇ ਆ ਜਾਂ ਤੁਹਾਡੇ ਹੋਰ ਸਾਥੀ ਨਾਲ ਦੇ ਵੀ ਸਪੋਰਟਸ ਪਾਰਟ ਕਰ ਦਿੰਦੇ ਆ ਕਦੇ?
ਨਹੀਂ, ਇੱਦਾਂ ਸਪੋਰਟ ਕਰਦੇ ਨੇ, ਜਿਵੇਂ ਮੈਂ ਬਹਾਦਰਗੜ੍ਹ ਤੋਂ ਆ ਰਿਹਾ, ਕੋਈ ਮੈਨੂੰ ਆਪਣਾ ਕਹੇਗਾ ਹੱਥ ਫੜ ਲਓ ਬਾਬਾ ਜੀ।
ਹੂੰ।
ਹਾਂ, ਇੱਦਾਂ ਕੋਈ ਨਾ ਕੋਈ ਮੈਨੂੰ ਮਿਲ ਜਾਂਦਾ ਜੀ।
ਹੂੰ।
ਹਾਂ, ਸਾਥ ਦੇ ਦਿੰਦੇ ਆ, ਕੋਈ ਟਰੱਕ ਯੂਨੀਅਨ ਛੱਡ ਦਿੰਦਾ, ਕੋਈ ਅਰਬਨ ਸਟੇਟ ਛੱਡਦਾ, ਕਈ ਘਰ ਵੀ ਛੱਡ ਜਾਂਦਾ। ਮੈਂ ਪਹਿਲਾਂ ਆਟੋ ਵੀ ਚਲਾਉਂਦਾ ਰਿਹਾ, ਕਈ ਤਾਂ ਕਹਿੰਦੇ ਕਿ ਚੱਲ ਮੇਰੇ ਆਟੋ 'ਚ ਹੀ ਸਾਈਕਲ ਰੱਖ ਲੈ।
ਹੂੰ। ਅੱਛਾ, ਆਟੋ ਵਾਲੇ ਵੀ ਹੈਲਪ ਕਰਦੇ ਨੇ।
ਹਾਂ ਹਾਂਜੀ, ਯਾਰ ਦੋਸਤਾਂ ਵਿੱਚ ਰੱਖ ਲਈਦਾ, ਘਰੇ ਵੀ ਛੱਡ ਜਾਂਦੇ ਆ।
ਹੂੰ।
ਬੜੀ ਹੈਲਪ ਹੁੰਦੀ ਹੈ ਭਾਈ।
ਹੂੰ।
ਹਾਂਜੀ
ਸਾਡੀਆਂ ਸੰਸਥਾਵਾਂ ਦੇ ਨਾਲ ਕੋਈ ਗੁੱਸਾ ਗਿਲਾ ਹੈ ਕਿਸੇ ਦੇ? ਕੋਈ ਵੱਡੀਆਂ ਸੰਸਥਾਵਾਂ ਨੇ ਸਾਡੇ ਕੋਲ ਵੀ ਯਾਰ ਉਹਨਾਂ, ਜਿਵੇਂ ਅੱਜ ਕੱਲ੍ਹ ਲੋਕ ਇਲਜ਼ਾਮ ਲਾਉਂਦੇ ਨੇ ਵੀ ਸਾਡੀ ਐਸ ਜੀ ਪੀ ਸੀ ਐਡੀ ਸੰਸਥਾ ਉਹ ਸਿੱਖ ਪਰਿਵਾਰਾਂ ਨੂੰ ਸੰਭਾਲ ਨਹੀਂ ਰਹੀ, ਉਹਨਾਂ ਦੇ ਹਾਲਾਤ ਇਹ ਹੋ ਰਹੇ ਨੇ। ਤੁਸੀਂ ਵੀ ਇੱਕ ਸਿੱਖ ਪਰਿਵਾਰ ਦੇ ਵਿੱਚ ਹੋਗੇ, ਤੁਸੀਂ ਵੀ ਅੱਜ ਮਿਹਨਤ ਕਰ ਰਹੇ ਹੋ, ਤੁਹਾਨੂੰ ਤਾਂ ਨਹੀਂ ਕੋਈ ਸ਼ਿਕਵਾ ਉਹਨਾਂ ਨਾਲ?
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਇਹ ਤਾਂ ਕੋਈ ਆਪਾਂ ਨੂੰ ਨਹੀਂ ਹੈਗੀ ਇੱਦਾਂ ਦੀ ਲਾਲਚ।
ਹਾਂਜੀ।
ਅੱਛਾ ਬਾਈ, ਇਸ ਕੰਮ ਤੋਂ ਇਲਾਵਾ ਹੋਰ ਕੋਈ ਕੰਮ ਦਾ ਵੀ ਕੋਈ ਸੁਪਨਾ ਹੈ ਵੀ ਆਹ ਛੱਡ ਦਈਏ ਯਾਰ ਭੱਜਾ ਨੱਠੀ ਵਾਲਾ, ਵੀ ਕੋਈ ਸੌਖਾ ਕੰਮ ਹੋ ਜੇ, ਕੋਈ ਆਪਦਾ ਇੱਕ ਸੁਪਨਾ ਹੁੰਦਾ ਬੰਦੇ ਦਾ ਯਾਰ, ਕੋਈ ਦੁਕਾਨ ਦਾ ਜਾਂ ਕਿਸੇ ਹੋਰ ਕੰਮ ਧੰਦੇ ਦਾ?
ਸੁਪਨਾ ਤਾਂ ਬਸ ਇਹੀ ਹੈ ਜੀ, ਮੈਂ ਸੋਚਦਾ ਕਿ ਈ ਰਿਕਸ਼ਾ ਜਿਵੇਂ ਬੈਟਰੀ ਵਾਲਾ ਇਹੀ ਮਿਲ ਜੇ, ਨਾਲੇ ਆਪਾਂ ਨੂੰ ਘਰ ਦੀ ਵੀ ਆਸਾਨੀ, ਬੰਦਾ ਬੱਚੇ ਬੁੱਚੇ ਲਾ ਲੈਂਦਾ, ਵਧੀਆ ਤੋਰੀ ਫੁਲਕਾ ਚੱਲੀ ਜਾਂਦਾ ਡੇਲੀ ਦਿਹਾੜੀ ਨਾਲੋਂ।
ਹੂੰ।
ਹੁਣ ਤਾਂ ਮੇਰੇ ਕੋਲ ਦਿਹਾੜੀ ਵੀ ਨਹੀਂ ਹੋਣੀ ਕਿਉਂਕਿ ਮੇਰਾ ਹੰਸ ਟੁੱਟਿਆ ਪਿਆ, ਵਜ਼ਨ ਮੈਂ ਚੱਕ ਨਹੀਂ ਸਕਦਾ।
ਫਿਰ ਸਾਈਕਲ 'ਤੇ ਨਹੀਂ ਜ਼ੋਰ ਪੈਂਦਾ ਹੈਗਾ ਜਦੋਂ ਸਾਈਕਲ ਚਲਾਉਂਦੇ ਹੋ?
ਨਹੀਂ, ਇਸ 'ਤੇ ਨਹੀਂ ਪੈਂਦਾ ਇੰਨਾ ਵਜ਼ਨ ਚੱਕਣ ਨਾਲ ਪੈਂਦਾ ਜੀ। ਮੈਂ ਇੱਧਰ ਰਾਤ ਨੂੰ ਸੌਂਦਾ, ਇੱਧਰ ਮੈਂ ਇੱਧਰਲੇ ਪਾਸੇ 'ਚ ਨਹੀਂ ਮੇਰੇ ਤੋਂ ਪਿਆ ਜਾਂਦਾ, ਦਰਦ ਕਰਨ ਲੱਗ ਜਾਂਦਾ।
ਅੱਛਾ, ਕਿੰਨੇ ਕੁ ਔਡਰ ਦਿਨ ਦੇ ਵਿੱਚ ਭੁਗਤਾ ਦਿੰਦੇ ਹੋ?
ਹੈਗੇ, ਮੈਂ ਪੰਦਰਾਂ ਪਲੱਸ ਕਰ ਜਾਂਦਾ ਜੀ।
ਪੰਦਰਾਂ ਪਲੱਸ ਔਡਰ ਹੋ ਜਾਂਦੇ।
ਹਾਂਜੀ, ਆਰਾਮ ਨਾਲ ਹੋ ਜਾਂਦੇ।
ਤੇ ਕਿੰਨਾ ਕਿਲੋਮੀਟਰ ਏਰੀਆ ਕਵਰ ਕਰਦੇ ਹੋ ਸਾਈਕਲ 'ਤੇ?
ਸੱਠ ਸੱਤਰ ਕਿਲੋਮੀਟਰ ਹੋ ਜਾਂਦਾ ਜੀ।
ਡੇਲੀ ਸੱਠ ਸੱਤਰ ਕਿਲੋਮੀਟਰ ਚਲਾ ਦਿੰਦੇ ਹੋ।
ਚਲਾ ਦਿੰਦੇ ਨੋਰਮਲ।
ਥਕਾਵਟ ਨਹੀਂ ਹੁੰਦੀ ਗੀ, ਲੱਤਾਂ ਟੁੱਟਣ ਲੱਗ ਜਾਂਦੀਆਂ?
ਨਹੀਂ, ਹੁਣ ਤਾਂ ਆਦਤ ਬਣ ਗਈ ਮੇਰੀ।
ਨਵੇਂ ਮੁੰਡੇ ਆਉਂਦੇ ਆ, ਨਵੇਂ ਨਵੇਂ ਮੋਟਰਸਾਈਕਲ ਲੈ ਕੇ ਆਉਂਦੇ ਆ, ਉਹ ਤਾਂ ਕਹਿੰਦੇ ਸਾਥੋਂ ਤਾਂ ਮਿੰਟ ਨਹੀਂ ਜਾਇਆ ਜਾਂਦਾ।
ਹਾਂਜੀ। ਨਹੀਂ, ਇੱਕ ਬਾਈ ਜੀ ਸੀਗੇ, ਉਹ ਸਿਕਿਉਰਿਟੀ ਦਾ ਕਰਦੇ, ਮੈਨੂੰ ਰੋਜ਼ ਉਹਨਾਂ ਨੇ ਕਹਿਣਾ ਬਾਬਾ ਜੀ ਮੈਨੂੰ ਵੀ ਸਿਖਾ ਦਿਓ, ਮੈਂ ਉਰੇ ਸੱਤ ਅੱਠ ਹਜ਼ਾਰ 'ਤੇ ਕਰਦਾ।
ਹੂੰ।
ਮਤਲਬ ਵੀ ਉਹ ਮੇਰੇ ਨਾਲ ਦੋ ਦਿਨ ਰਹੇ ਆ ਬਾਈ, ਦੋ ਦਿਨ ਦੋ ਦਿਨਾਂ 'ਚ ਮੈਂ ਅਰਬਨ ਸਟੇਟ ਤੋਂ ਕਬਾੜ ਬਾਜ਼ਾਰ ਅਤੇ ਅਰਬਨ ਸਟੇਟ ਤੋਂ ਜਲਾਲਪੁਰ ਦੋ ਗੇੜੇ ਲਵਾਏ, ਉਹ ਬੰਦਾ ਆਇਆ ਨਹੀਂ।
ਹੂੰ। ਆਇਆ ਨਹੀਂ।
ਨਹੀਂ, ਉਹ
ਜਿਵੇਂ ਦੇਖਣ ਨੂੰ ਤਾਂ ਅਗਲਾ ਕਹਿੰਦਾ ਯਾਰ ਸੌਖਾ ਕੰਮ ਆ ਵੀ ਪਾਰਸਲ ਚੱਕਿਆ ਇੱਥੋਂ ਉੱਥੇ ਫੜਾ ਦੇਣਾ ਹਨਾ, ਪਰ ਰੀਅਲ ਦੇ ਵਿੱਚ ਹੈ ਨਹੀਂ, ਉਹ ਸੌਖਾ ਨਹੀਂ ਹੈ ਜੀ।
ਸੌਖਾ ਹੈ। ਹਾਂਜੀ ਹਾਂਜੀ। ਸੌਖਾ ਨਹੀਂ ਹੈ ਜੀ, ਕਿਉਂਕਿ ਔਡਰ ਲੈ ਕੇ ਆਉਣਾ ਉੱਪਰੋਂ, ਕਈ ਵਾਰ ਹੁਣ ਆਪਾਂ ਜਾਂਦੇ ਹਾਂ ਹੀਟ 'ਚ, ਉੱਪਰ ਵੀ ਦੇ ਕੇ ਆਉਣਾ, ਕਈ ਵਾਰ ਲਿਫਟ ਨਹੀਂ ਵੀ ਚੱਲਦੀ ਹੁੰਦੀ, ਲਾਈਟ ਨਹੀਂ ਹੁੰਦੀ, ਉੱਪਰੋਂ ਲੈ ਕੇ ਵੀ ਆਉਣੀ, ਵੇਟਿੰਗ ਵੀ ਕਰਨੀ।
ਹੂੰ। ਹੂੰ।
ਵੀਹ ਰੁਪਏ ਮਿਲਦੇ ਆ, ਦਸ ਦਸ ਪੰਦਰਾਂ ਪੰਦਰਾਂ। ਹੁਣ ਮੈਂ ਰਾਤ ਰੇਡੀਓ ਸਟੇਸ਼ਨ ਡਿਲੀਵਰੀ ਕਰਨ ਗਿਆ ਸੀਗਾ ਆਪਣੇ ਪੀਜ਼ਾ ਹੱਟ ਤੋਂ, ਔਡਰ ਮੈਨੇ ਦੇ ਤਾ ਸੀਗਾ ਅਤੇ ਉਹ ਉਹ ਅੰਦਰ ਲੈ ਗਏ, ਉਹਨਾਂ ਨੇ ਪੇਮੈਂਟ ਕੀਤੀ, ਪੇਮੈਂਟ ਉਹਨਾਂ ਦੀ ਪੈਂਡਿੰਗ ਚੱਲ ਰਹੀ ਸੀਗੀ।
ਅੱਛਾ। ਅੱਛਾ।
ਹੁਣ ਸਾਨੂੰ ਉੱਥੇ ਔਫਰ ਹੁੰਦੀ ਹੈ ਕਿ ਤੁਸੀਂ ਪੰਦਰਾਂ ਵੀਹ ਮਿੰਟ ਪਹਿਲਾਂ ਵੇਟ ਕਰੋ, ਉਸ ਤੋਂ ਬਾਅਦ ਕੰਪਨੀ ਨੂੰ ਕੋਲ ਕਰੋ, ਤਾਂ ਜਾ ਕੇ ਤੁਹਾਡਾ ਹੱਲ ਹੋਏਗਾ।
ਹੂੰ।
ਫਿਰ ਚਾਰ ਪੰਜ ਵਾਰ 'ਚ ਕਰਾਇਆ, ਉਹਨਾਂ ਦੀ ਪੈਂਡਿੰਗ ਚੱਲ ਰਹੀ ਹੈ, ਮੈਨੂੰ ਪੇਮੈਂਟ ਮਿਲੀ ਨਹੀਂ, ਮੈਂ ਉਹਨਾਂ ਦੇ ਬਾਰ 'ਤੇ ਖੜ੍ਹਾ ਰਿਹਾ, ਯਾਨੀ ਕਿ ਮੈਨੂੰ ਅੱਠ ਵਜੇ ਦਾ ਔਡਰ ਪਿਆ ਹੋਇਆ, ਮੈਂ ਘੰਟਾ ਪੂਰਾ ਲਾ ਤਾ ਵੀਹ ਰੁਪਏ ਪਿੱਛੇ।
ਹੂੰ। ਕਹਿੰਦੇ ਕੋਈ ਅੰਦਰ ਆਉਣ ਨੂੰ ਵੀ ਨਹੀਂ ਕਹਿੰਦਾ ਵੀ ਆ ਕੇ ਦਸ ਮਿੰਟ ਬਹਿ ਜਾਓ ਭਾਈ ਜੇ ਟਾਈਮ ਲੱਗਦਾ, ਬਾਹਰ 'ਚ ਇੰਤਜ਼ਾਰ ਕਰਨਾ ਪੈਂਦਾ।
ਹਾਂਜੀ, ਅਗਲੇ ਨਾਲੇ ਹਾਂਜੀ, ਉਹ ਫਿਰ ਕੰਪਨੀ ਨੇ ਗੱਲ ਕੀਤੀ ਕਿ ਤੁਹਾਡੇ ਹਜੇ ਪੈਂਡਿੰਗ 'ਚ ਚੱਲ ਰਹੇ ਆ, ਕਿ ਤੁਹਾਡੇ ਪੈਸੇ ਨਹੀਂ ਆਏ। ਉਹ ਕਹਿੰਦੇ ਅਸੀਂ ਹੁਣ ਯਾਨੀ ਕਿ ਪੈਸੇ ਨਹੀਂ ਤੁਹਾਡੇ ਪੇ ਕਰਨੇ, zomato ਨੂੰ ਕਹਿੰਦੇ ਤੁਸੀਂ ਔਡਰ ਕੈਂਸਲ ਕਰ ਦਿਉ।
ਹੂੰ।
ਉਹ ਔਡਰ ਰਾਤ ਉਹਨਾਂ ਨੇ ਕੈਂਸਲ ਕਰਾ ਤਾ, ਇੱਕ ਘੰਟਾ ਖੜ੍ਹਾ ਰਿਹਾ।
ਅੱਛਾ, ਫਿਰ ਜਦੋਂ ਔਡਰ ਕੈਂਸਲ ਹੋ ਜਾਂਦਾ ਫਿਰ ਉਹ ਤੁਹਾਡੇ ਪੱਲੇ ਪੈਂਦਾ ਕਿ ਕਿਵੇਂ ਉਹ ਹੁੰਦਾ ਹੈਗਾ? ਕਈ ਵਾਰ ਔਡਰ ਖਰਾਬ ਵੀ ਹੋ ਜਾਂਦਾ ਹੈਗਾ।
ਨਹੀਂ ਨਹੀਂ ਨਹੀਂ, ਔਡਰ ਜਿਹੜਾ ਖਰਾਬ ਹੋ ਜਾਂਦਾ ਉਹ ਤਾਂ ਵਾਪਸ ਹੋ ਜਾਂਦਾ ਰਿਟਰਨ, ਜਿਵੇਂ ਚਿਕਨ ਹੋ ਗਿਆ, ਇਹ ਵਾਪਸ ਲੱਗ ਜਾਂਦਾ, ਫਰਿੱਜ 'ਚ ਲੱਗ ਜਾਂਦਾ।
ਹੂੰ।
ਜਿਵੇਂ ਪੀਜ਼ਾ ਹੋ ਗਏ, ਇਹ ਕੈਂਸਲ ਹੋ ਜੇ, ਇਹ ਤਾਂ zomato ਰਾਈਡਰ ਦਾ ਹੀ ਰਹਿ ਜਾਂਦਾ।
ਫਿਰ ਉਹਦੇ ਪੈਸੇ ਤੁਸੀਂ ਪੇ ਕਰਦੇ ਹੋ?
ਨਹੀਂ ਜੀ ਨਹੀਂ, ਇਹ ਕੰਪਨੀ ਦੇ ਹੁੰਦੇ।
ਅੱਛਾ, ਕੰਪਨੀ ਦੇ ਉਹ ਤੁਹਾਡਾ ਰਹਿ ਜਾਣਾ।
ਹਾਂਜੀ ਹਾਂਜੀ, ਜਿਵੇਂ ਆਪਾਂ ਕੇਕ ਲੈ ਕੇ ਜਾਂਦੇ ਹਾਂ ਬਰਥਡੇ ਦਾ, ਮਾੜਾ ਜਿਹਾ ਯਾਨੀ ਕਿ ਖਰਾਬ ਹੋ ਜੇ।
ਹੂੰ। ਤੇ ਕਈ ਵਾਰ ਹੁੰਦਾ ਨਾ ਆਪਾਂ ਪੀਜ਼ਾ ਜਾਂ ਕੇਕ ਜਿਵੇਂ ਤੁਸੀਂ ਦੱਸ ਰਹੇ ਹੋ ਮੰਗਾਉਣੇ ਆ, ਉਹ ਕਈ ਵਾਰ ਟੇਢਾ ਹੋਇਆ ਹੁੰਦਾ ਜਾਂ ਖਰਾਬ ਹੋਇਆ ਹੁੰਦਾ, ਬਾਅਦ ਚ ਬੰਦਾ ਉਹਨੂੰ ਜਿਹੜਾ ਮੰਗਾਉਣ ਵਾਲਾ ਹੁੰਦਾ ਉਹਨੂੰ ਰਿਟਰਨ ਕਰ ਦਿੰਦਾ, ਫਿਰ ਉਹ ਕਿਹਦੇ ਪੱਲੇ ਪੈਂਦਾ ਹੈਗਾ?
ਹਾਂਜੀ, ਉਹ ਰਾਈਡਰ 'ਤੇ ਪਏਗਾ ਜੇ ਕੇਕ ਹੋਏਗਾ।
ਕੇਕ ਰਾਈਡਰ ਤੇ ਪੈਂਦਾ।
ਹਾਂਜੀ, ਕੇਕ ਰਾਈਡਰ 'ਤੇ ਪਏਗਾ ਮਾੜੀ।
ਕੇਕ ਦਾ ਨੁਕਸਾਨ ਰਾਈਡਰ ਨੂੰ ਭਰਨਾ ਪੈਂਦਾ।
ਹਾਂਜੀ, ਉਹ ਫਿਰ ਇਹਨਾਂ ਦਾ ਨਾ ਹੁੰਦਾ, ਪਹਿਲਾਂ ਤਾਂ ਰਾਈਡਰ 'ਤੇ ਪਾ ਦੇਣਗੇ, ਫਿਰ ਇਹਨਾਂ ਦੀ ਆਪਸ਼ਨ ਹੁੰਦੀ ਹੈ ਤੁਸੀਂ ਸੱਤ ਔਡਰ ਲਾਓ ਇੰਨੇ ਟਾਈਮ ਦੇ ਵਿੱਚ, ਅੱਠ ਲਾਓ, ਇਹ ਤੁਹਾਡੇ ਪੈਸੇ ਰਿਫੰਡ ਹੋ ਜਾਣਗੇ, ਉਹ ਵਾਪਸ ਆ ਜਾਂਦੇ ਆ ਫਿਰ।
ਹੂੰ। ਅੱਛਾ।
ਹਾਂਜੀ, ਉਹ ਕੈਂਸਲ ਕਰਦੇ ਬੰਦੇ ਨੂੰ, ਟਾਈਮਿੰਗ 'ਚ ਉਹ ਔਡਰ ਲਾਉਣੇ ਪੈਂਦੇ ਆ।
ਹੂੰ।
ਹਾਂਜੀ।
ਤੁਹਾਡੇ ਨਾਲ ਹੋਇਆ ਕਦੇ ਅਜਿਹਾ?
ਨਹੀਂ, ਮੇਰੇ ਨਾਲ ਤਾਂ ਕਦੇ ਨਹੀਂ ਹੋਇਆ, ਮੇਰਾ ਤਾਂ ਸਾਈਕਲ ਹੈ, ਮੈਂ ਜਾਂਦਾ ਹੀ ਆਰਾਮ ਨਾਲ, ਪਰਮਾਤਮਾ ਦੀ ਕਿਰਪਾ ਰਹੀ ਹੈ।
ਹੂੰ। ਮੋਟਰਸਾਈਕਲਾਂ ਤੇ ਹੋ ਜਾਂਦਾ ਜਿਹੜੇ ਤੇਜ਼ ਭਜਾਉਂਦੇ ਆ।
ਹਾਂਜੀ, ਬਾਈਕ 'ਤੇ ਕੀ ਹੁਣੇ ਮੈਂ ਇੱਕ ਘੰਟੇ 'ਚ ਪੰਜ ਔਡਰ ਲਾਉਣੇ ਆ, ਚਾਰ ਲਾਉਣੇ ਆ, ਕੰਪਨੀ ਤਾਂ ਉਨੇ ਹੀ ਦੇਣੇ ਆ, ਉਹਨਾਂ ਨੇ ਪਹਿਲੇ ਹੀ ਔਡਰ ਦਾ ਲਿਖਿਆ ਹੁੰਦਾ, ਤੁਸੀਂ ਸਾਨੂੰ ਘੰ ਘੰਟੇ ਦੇ ਵਿੱਚ ਪੈਂਤੀ ਤੋਂ ਪੰਜਾਹ ਰੁਪਏ ਤੱਕ ਕੰਮ ਕਰਾਵਾਂਗੇ।
ਹੂੰ।
ਪੈਂਤੀ ਹੋ ਸਕਦਾ, ਪੰਜਾਹ ਤੋਂ ਪਚਵੰਜਾ ਨਹੀਂ ਹੋਣਗੇ, ਉਹਨਾਂ ਕੰਮ ਉਹ ਕਰਾਉਂਦੇ।
ਅੱਛਾ, ਇਹ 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 ਵੀ ਫਿਕਸ ਹੁੰਦਾ ਹੈ ਵੀ ਇਹ ਨਹੀਂ ਹੈਗਾ ਵੀ ਤੁਸੀਂ ਘੰਟੇ 'ਚ ਸੌ ਰੁਪਇਆ ਕਮਾ ਲਓਗੇ, ਮਤਲਬ ਘੰਟੇ ਦੇ ਉਹਨਾਂ ਨੇ ਪੈਂਤੀ ਤੋਂ ਪੰਜਾਹ ਰੁਪਏ ਦਾ ਕੰਮ ਹੀ ਦੇਣਾ ਤੁਹਾਨੂੰ।
ਹਾਂਜੀ, ਇਹ ਫਿਕਸ। ਹਾਂਜੀ, ਹਾਂ, ਨਹੀਂ ਨਹੀਂ ਨਹੀਂ, ਐ ਨਹੀਂ। ਹਾਂ, ਉਨਾ ਹੀ ਦੇਣਾ, ਉਸ ਤੋਂ ਉੱਪਰ ਨਹੀਂ ਦੇਣਾ ਹੈਗਾ।
ਹੂੰ।
ਜਿਵੇਂ ਤਿਉਹਾਰ ਹੋਵੇ ਉਸ ਦਿਨ ਭਾਵੇਂ ਦੇ ਦੇਣ, ਨਹੀਂ ਤਾਂ।
ਫਿਰ ਤਾਂ ਉਹੀ ਵੀ ਬਾਰਾਂ ਘੰਟੇ ਜੇ ਬੰਦਾ ਕੰਮ ਕਰਦਾ ਪੰਜ ਛੇ ਸੌ ਰੁਪਏ ਬਣਿਆ ਪੰਜਾਹ ਰੁਪਏ ਦੇ ਹਿਸਾਬ ਨਾਲ ਹੀ ਜੇ ਆਪਾਂ।
ਹਾਂ, ਪੰਜਾਹ ਰੁਪਏ ਦੇ ਹਿਸਾਬ ਨਾਲ ਜੇ ਦਸ ਘੰਟੇ ਲਾਏ ਪੰਜ ਸੌ ਰੁਪਇਆ ਹੋ ਗਿਆ, ਜਿਸ 'ਚੋਂ ਸੌ ਡੇਢ ਸੌ ਦਾ ਅਗਲੇ ਦਾ ਤੇਲ ਕੱਢ ਦੋ, ਪੰਜਾਹ ਰੁਪਏ ਤਾਂ ਅਗਲਾ ਆਪ ਵੀ ਖਾਏਗਾ, ਸਾਰਾ ਦਿਨ ਚਾਹ ਵੀ ਪੀਣੀ ਹੈ, ਉਹੀ ਤਿੰਨ ਸੌ ਰੁਪਏ ਪੱਲੇ ਪੈ ਗਿਆ।
ਫਿਰ ਤਾਂ ਹੁਣ ਤੱਕ ਪਹਿ- ਇਹ ਪਹਿਲਾਂ ਵੀ ਰੂਲ ਇਹੀ ਸੀ ਕਿ ਹੁਣੀ ਰੂਲ ਇਹ ਚੇਂਜ ਹੋਏ ਇਹ?
ਇਹ ਪਹਿਲਾਂ ਹੀ ਸੀ, ਇਹ ਸ਼ੁਰੂ ਤੋਂ ਇਹੀ ਰੂਲ ਚੱਲਦੇ ਆ ਰਹੇ।
ਪਰ ਇੰਨੀ ਵੱਡੀ ਤਾਦਾਦ ਦੇ ਵਿੱਚ ਲੋਕ ਇਸ ਲਾਈਨ 'ਚ ਆ ਰਹੇ ਆ, ਖਾਸ ਤੌਰ ਦੇ ਉੱਤੇ ਨਵੇਂ ਮੁੰਡੇ ਇਸ ਪਾਸੇ ਨੂੰ ਆ ਰਹੇ ਆ ਜਾਂ ਡਿਲੀਵਰੀ ਕਰਦੇ ਆ ਡਿਲੀਵਰੀ ਕਰਦੇ ਆ, ਫਿਰ ਉਹ ਕਿਉਂ ਇਸ ਰਾਹ ਨੂੰ ਚੁਣਦੇ ਆ? ਇਹਦੇ 'ਚ ਫਾਇਦਾ ਕੀ ਆ?
ਇਹਦਾ ਇਹ ਪਾਰਟ ਟਾਈਮ ਕੰਮ ਹੈ, ਜਿਵੇਂ ਕੋਈ ਬੰਦਾ ਅੱਠ ਦਸ ਘੰਟੇ ਹੋਰ ਪਾਸੇ ਕੰਮ ਕਰ ਲੈਂਦਾ, ਚਲੋ ਬੈਗ ਚੱਕਿਆ ਦੋ ਘੰਟੇ ਲਾਇਆ, ਦੋ ਸੌ ਬਣ ਗਿਆ, ਸਬਜ਼ੀ ਦਾ ਖਰਚਾ ਹੋ ਗਿਆ, ਆਪਣਾ ਦੁੱਧ ਦਾ ਖਰਚਾ ਹੋ ਗਿਆ। ਇਹਦਾ ਪਾਰਟ ਟਾਈਮ ਹੈ, ਫੁੱਲ ਟਾਈਮ ਜੋਬ ਨਹੀਂ ਹੈ।
ਠੀਕ ਹੈ।
ਜ਼ੋਮੈਟੋ ਸਵੀਗੀ 'ਚ ਕੋਈ ਵੀ ਬਣੀ।
ਹੂੰ।
ਹਾਂਜੀ।
ਬਾਈ ਖਤਰਾ ਬਹੁਤ ਹੁੰਦਾ, ਰਾਤ ਨੂੰ ਆਰਡਰ ਦੇਣ ਜਾਂਦੇ ਹੋ, ਲੁੱਟਾਂ ਖੋਹਾਂ ਹੋ ਜਾਂਦੀਆਂ ਨੇ।
ਹਾਂਜੀ, ਮੈਂ ਕਈ ਵਾਰ ਹੋਇਆ ਜੀ, ਮੈਂ ਯੂਨੀਵਰਸਿਟੀ ਜਿੱਥੋਂ ਪੁਲ ਸ਼ੁਰੂ ਹੁੰਦਾ ਉੱਥੇ ਮੇਰਾ ਮੋਬਾਇਲ ਖੋਹਿਆ, ਮੈਂ ਗਿਰ ਗਿਆ, ਮੇਰੇ ਗੋਡੇ ਭੰਨੇ ਗਏ।
ਅੱਛਾ, ਮੋਬਾਇਲ ਮੂਲ ਖੋਹਦੇ ਆ।
ਹੋਰ ਜੀ, ਫਿਰ ਅਨੇਜਾ ਦੇ ਸਾਹਮਣੇ ਫੇਸ ਟੂ 'ਤੇ ਹੋਇਆ ਛੇ ਵਜੇ ਦਿਨੇ ਹੀ।
ਹੂੰ। ਹੂੰ।
ਮੈਨੂੰ ਐਂ ਲੱਗਿਆ ਜਦ ਮੈਂ ਐਂ ਫ ਫੋਨ ਫੜਿਆ, ਪਿੱਛੋਂ ਦੀ ਝਪੱਟਾ ਮਾਰਿਆ।
ਹੂੰ।
ਐਂ ਹੁੰਦਾ ਬੰਦੇ ਨੂੰ ਕਿ ਚੱਲ ਕੋਈ ਆਪਣੇ ਹੋਣਾ ਬੰਦਾ, ਇਹਦਾ ਬੰਦੇ ਨੂੰ ਬਾਅਦ 'ਚੋਂ ਪਤਾ ਲੱਗਦਾ ਜਦ ਕਿ ਬਈ ਪਿੱਛੇ ਤਾਂ ਪਲੇਟ ਵੀ ਨਹੀਂ ਹੈਗੀ ਮੋਟਰਸਾਈਕਲ, ਮੇਰੇ ਨਾਲ ਤਾਂ ਲੁੱਟ ਹੋ ਗਈ।
ਹੂੰ।
ਹਾਂ, ਮੇਰਾ ਕਿੰਨੀ ਵਾਰ ਹੋ ਗਿਆ, ਤਿੰਨ ਚਾਰ ਵਾਰ ਹੋਇਆ। ਫਿਰ ਮੈਨੂੰ ਕਿਸੇ ਨੇ ਦੱਸਿਆ ਤੁਹਾਡੇ 'ਤੇ ਜ਼ਿਆਦਾ ਅੱਖ ਰੱਖੀ ਹੋਈ ਹੈ।
ਹੂੰ।
ਉੱਥੇ ਫਿਰ ਫੇਸ ਵਨ ਦੇ ਵਿੱਚ ਮੈਂ ਔਡਰ ਦੇ ਰਿਹਾ ਪੰਜ ਸੌ ਵੀਹ ਪਤਾ ਨਹੀਂ ਤੇਈ, ਆਂਟੀ ਨੇ, ਦੋ ਆਂਟੀ ਆ ਰਹੇ ਸੀਗੇ, ਉਹ ਆਪਣੇ ਫੁੱਲਾ ਸਿੰਘ ਦੇ ਨਾ ਚਾਲੇ ਚੱਲਦੇ ਹੁੰਦੇ ਜਿਹੜੇ ਇਹ ਸੁਖਮਨੀ ਸਾਹਿਬ ਦੇ ਗਰਮੀਆਂ ਦੇ।
ਹੂੰ।
ਆਂਟੀ ਨੇ ਚੀਕ ਮਾਰੀ, ਮੈਂ ਔਡਰ ਦੇ ਰਿਹਾ, ਮੈਂ ਕਿਹਾ ਉਹ ਇਹ ਮੋਟਰਸਾਈਕਲ ਮਾਰਿਆ ਹੋਣਾ ਕਿਸੇ ਨੇ ਵਿੱਚ ਸੜਕ ਪਾਰ ਕਰਦੇ।
ਹੂੰ।
ਜਦ ਨੇੜੇ ਆਇਆ, ਮੈਂ ਆਂਟੀ ਨੂੰ ਪੁੱਛਿਆ, ਮੈਂ ਆਂਟੀ ਜੀ ਕੀ ਗੱਲ ਹੋਈ? ਕਹਿੰਦੇ ਮੇਰੀ ਚੈਨ ਖੋਹ ਲਈ।
ਉਹ ਚੈਨ ਆਂਟੀ ਦੀ ਅੱਧੀ ਮੇਰੇ ਹੱਥ 'ਚ ਰਹਿ ਗਈ, ਅੱਧੀ ਉਹ ਲੈ ਗਿਆ। ਮੈਂ ਕਿਹਾ ਮੈਨੂੰ ਤੁਸੀਂ ਦੱਸ ਤਾਂ ਦਿੰਦੇ, ਮੇਰੇ ਕੋਲੋਂ ਲੰਘੇ ਆ।
ਹੂੰ
ਮੈਂ ਸਾਈਕਲ ਅੱਗੇ ਕਰ ਦਿੰਦਾ, ਗੇਰ ਦਿੰਦਾ।
ਹੂੰ
ਉਹੀ ਮੁੰਡੇ ਸੀਗੇ ਉਹ। ਫਿਰ ਇਹਨਾਂ ਨੇ ਰਿਪੋਰਟ ਕਰਾਈ, ਸਾਰਾ ਕੁਛ ਕਰਾਇਆ, ਕੈਮਰੇ 'ਚ ਦੇਖਿਆ, ਉਹਨਾਂ ਨੇ ਚੁਕਾਇਆ। ਆਂਟੀ ਜਿਨ੍ਹਾਂ ਦੀ ਸੀਗੀ ਉਹ ਫਰਮ ਯਾਨੀ ਕਿ ਤਕੜੀ ਸੀਗੀ, ਉਹਨਾਂ ਨੇ ਚੁਕਾਇਆ, ਮੈਂ ਤਾਂ ਕੰਮ ਕਰਨ ਲੱਗੇ ਆ ਕਿ ਨਹੀਂ ਤਾਂ ਮੇਰੇ 'ਤੇ ਵੀ ਇਹਨਾਂ ਨੇ ਅੱਖ ਰੱਖੀ ਸੀਗੀ ਕਿ ਬਾਬੇ ਦਾ ਮੋਬਾਇਲ ਖੋਹਣਾ।
ਤਗੜੇ ਸੀ ਚੰਗੇ। ਹੂੰ ਅੱਛਾ, ਇਸ ਤਰ੍ਹਾਂ ਪਰਸਨਲ ਵੀ ਟਾਰਗੇਟ ਕਰਦੇ।
ਹਾਂ ਹਾਂ, ਮੈਨੂੰ ਕਿਸੇ ਨੇ ਦੱਸਿਆ ਸੀਗਾ ਉੱਥੇ ਕਿ ਇਹ ਹੈ ਨੇੜੇ ਤੇੜੇ ਦੇ।
ਆਮ ਤੁਸੀਂ ਜਿਵੇਂ ਰਾਤ ਨੂੰ ਰਾਤ ਨੂੰ ਦਸ, ਸਾਢੇ ਦਸ ਵਜੇ, ਗਿਆਰਾਂ ਵਜੇ ਤੁਹਾਨੂੰ ਕੋਈ ਆਰਡਰ ਪੈ ਜੇ, ਤੁਹਾਨੂੰ ਲੋਕੇਸ਼ਨ ਦਾ ਪਤਾ ਲੱਗ ਜਾਂਦਾ ਵੀ ਕਿੱਥੇ ਕੁ ਜਾਣਾ ਗਾ?
ਹਾਂਜੀ, ਲੋਕੇਸ਼ਨ ਦਾ ਤਾਂ ਪਤਾ ਲੱਗ ਜਾਂਦਾ। ਹੁਣ ਤਾਂ ਮੇਰਾ ਨੋਰਮਲ ਆ, ਮੈਂ ਮੈਪ ਵੀ ਨਹੀਂ ਦੇਖਦਾ।
ਹੂੰ ਹੁਣ ਤਾਂ ਯਾਦ ਹੀ ਹੋ ਗਿਆ ਏਰੀਆ ਹੈ।
ਹਾਂਜੀ, ਹੁਣ ਤਾਂ ਯਾਦ ਹੋ ਗਿਆ, ਅੱਖਾਂ ਬੰਦ ਕਰਕੇ ਚੱਲ ਜਾਈਦਾ। ਪਹਿਲਾਂ ਸੌ ਪਰਸੈਂਟ ਬੈਟਰੀ ਚਾਹੀਦੀ ਹੁਣ।
ਮੰਨ ਲਓ ਕੋਈ ਇਹੋ ਜਿਹੀ ਲੋਕੇਸ਼ਨ 'ਤੇ ਆਰਡਰ ਪੈ ਜੇ ਜਿਹੜੀ ਖਤਰਨਾਕ ਹੋਵੇ, ਜਿੱਥੇ ਕਹਿੰਦੇ ਦਿਨੇ ਵੀ ਜਾਣ ਨੂੰ ਡਰ ਲੱਗਦਾ ਤੇ ਰਾਤ ਨੂੰ ਤਾਂ ਬੰਦਾ ਜਾਂਦਾ ਕਿੱਥੋਂ, ਫਿਰ ਉਦੋਂ ਕੀ ਕਰਦੇ ਹੋ ਤੁਸੀਂ?
ਉਦੋਂ ਫਿਰ ਜੀ ਯਾਨੀ ਕਿ ਆਪਾਂ ਜਿਨ੍ਹਾਂ ਨੇ ਔਡਰ ਕੀਤਾ ਹੁੰਦਾ, ਉਹਨਾਂ ਨੂੰ ਆਪ ਹੀ ਕਾਲ ਕਰਦੀ ਹੈ, ਭਾਅ ਜੀ ਤੁਸੀਂ ਆ ਜਾਓ, ਅੱਗੇ ਦਾ ਆਪਾਂ ਨੂੰ ਖਤਰਾ ਯਾਨੀ ਕਿ ਜੇ ਰਸਤਾ ਲੰਬਾ, ਕਿਸੇ ਦੀ ਵੇਟ ਕਰ ਲਈ ਦੀ ਹੈ, ਕੋਈ ਸਾਈਕਲ ਵਾਲਾ ਆ ਜਾਏ, ਸਕੂਟਰ ਵਾਲਾ, ਮੋਟਰਸਾਈਕਲ, ਉਹਦੇ ਨਾਲ ਹੋ ਜਾਈਦਾ ਜੀ।
ਪਰ ਭਾਈ ਐਡਾ ਰਿਸਕ ਲੈ ਕੇ, ਜ਼ਿੰਦਗੀ ਦਾ ਰਿਸਕ ਲੈ ਕੇ ਇਹ ਕੰਮ ਨੂੰ ਕਰ ਰਹੇ ਹੋ, ਆਏਂ ਨਹੀਂ ਸੋਚਦੇ ਯਾਰ ਵੀ ਕੋਈ ਹੋਰ ਕੰਮ ਕਰ ਲਈਏ, ਕਿਉਂ ਜੇ ਜ਼ਿੰਦਗੀ ਨਾ ਰਹੀ ਫਿਰ ਕੀ ਫਾਇਦਾ?
ਹੁਣ ਵੀਰ ਜੀ ਕੰਮ ਤਾਂ ਕਰਨਾ ਹੀ ਹੈ, ਇਹ ਡੇਲੀ ਦਾ ਖਰਚਾ ਬਹੁਤ ਹੈ। ਬੱਚੇ ਹੁਣ ਕੋਲਜ ਜਾਂਦੇ ਆ, ਸੌ ਰੁਪਏ ਦਾ ਉਹਦਾ ਕਿਰਾਇਆ ਹੀ ਲੱਗ ਜਾਂਦਾ।
ਬੇਟੀ ਹੈ, ਬੇਟਾ ਨਹੀਂ ਹੈ?
ਹਾਂਜੀ, ਕੋਲਜ ਨਹੀਂ ਜੀ।
ਬੇਟੀ ਨੂੰ ਪੜ੍ਹਾ ਰਹੇ ਹੋ, ਇੱਕੋ ਬੇਟੀ ਹੈ ਜੀ?
ਹਾਂਜੀ, ਨਹੀਂ ਦੋ ਹੈ ਜੀ, ਇੱਕ ਫਿਫਥ 'ਚ ਹੈ, ਇੱਕ ਐਮ ਬੀ ਏ ਕਰ ਰਹੀ ਹੈ।
ਠੀਕ ਹੈ। ਬੇਟੀਆਂ ਵਾਸਤੇ ਵੀ ਕੋਈ ਸੋਚਿਆ ਹੋਊਗਾ, ਕੋਈ ਸੁਪਨਾ ਹੋਊਗਾ, ਕੀ ਬਣਾਉਣਾ ਚਾਹੁੰਦੇ ਹੋ ਉਹਨਾਂ ਨੂੰ?
ਬਈ ਬੜੀ ਬੇਟੀ ਤਾਂ ਕਹਿ ਰਹੀ ਮੈਂ ਬੈਂਕ 'ਚ ਜੋਬ ਕਰਨੀ, ਬੈਂਕ ਦੀ ਨੌਕਰੀ ਕਰਨੀ।
ਤੁਹਾਡਾ ਕੀ ਸੁਪਨਾ?
ਬਾਈ ਜੋ ਬੱਚਿਆਂ ਦਾ।
ਜੋ ਬੱਚੇ ਨੇ ਕਹਿਤਾ।
ਹਾਂਜੀ, ਘਰ ਦੇ ਕਰ ਰਹੇ ਆ ਮਿਹਨਤ, ਪੜ੍ਹਾ ਰਹੇ ਆ।
ਹੂੰ
ਹਾਂਜੀ।
ਅੱਛਾ ਭਾਈ, ਜੇ ਹੁਣ ਤੁਸੀਂ ਈ ਰਿਕਸ਼ੇ ਦੀ ਮੰਗ ਰੱਖੀ ਹੈ, ਜੇ ਮੰਨ ਲਓ ਕੋਈ ਇੰਟਰਵਿਊ ਦੇਖਣ ਤੋਂ ਬਾਅਦ ਜੇ ਕੋਈ ਚਾਹਵਾਨ ਸੱਜਣ ਹੋਵੇ, ਦਰਦੀ ਚਾਹੁੰਦਾ ਹੋਵੇ ਤੁਹਾਡੀ ਮਦਦ ਕਰਨਾ, ਕੀ ਤੁਸੀਂ ਮਦਦ ਲਓਗੇ?
ਹਾਂਜੀ।
ਲੈ ਲਓਗੇ ਮਦਦ?
ਹਾਂਜੀ, ਹਾਂ, ਇਹ ਲੈਣੀ ਪਏਗੀ ਜੀ, ਹੁਣ ਬਹੁਤ ਔਖਾ ਹੋਇਆ ਪਿਆ।
ਹੂੰ
ਹਾਂਜੀ।
ਜੀ, ਤਾਂ ਬਹੁਤ ਸ਼ੁਕਰੀਆ ਕਰਮਜੀਤ ਬਾਈ, ਤੁਸੀਂ ਬਹੁਤ ਸੋਹਣਾ ਤਜਰਬਾ ਆਪਦਾ ਸਾਂਝਾ ਕੀਤਾ। ਖਾਸ ਤੌਰ ਦੇ ਉੱਤੇ ਮੈਨੂੰ ਲੱਗਦਾ ਕਿ ਅੱਜ ਦਾ ਜਿਹੜਾ ਮੇਰਾ ਪੋਡਕਾਸਟ ਆ, ਇਹ ਉਹਨਾਂ ਨੂੰ ਜ਼ਰੂਰ ਇੱਕ ਮੈਸੇਜ ਦੇਊਗਾ, ਸੇਧ ਦੇਊਗਾ, ਜਿਹੜੇ ਇਹ ਕਹਿ ਕੇ ਘਰਾਂ 'ਚ ਬੈਠੇ ਨੇ ਜਾਂ ਇਹ ਕਹਿ ਦਿੰਦੇ ਨੇ ਆਪਣੇ ਮਾਂ ਪਿਓ ਨੂੰ ਕਿ ਸਾਡੇ ਮੁਲਕ ਦੇ ਵਿੱਚ ਤਾਂ ਕੰਮ ਨਹੀਂ ਹੈਗਾ, ਜਿਹੜੇ ਮਿਹਨਤ ਤੋਂ ਭੱਜਦੇ ਨੇ ਉਹਨਾਂ ਦੇ ਲਈ ਮਿਸਾਲ ਆ ਬਾਈ ਕਰਮਜੀਤ, ਜਿਨ੍ਹਾਂ ਨੇ ਮਿਹਨਤ ਕਰਦੇ ਨੇ ਤੇ ਉਸੇ ਮਿਹਨਤ ਦੇ ਨਾਲ ਹੀ ਆਪਣਾ ਘਰ ਚਲਾਉਂਦੇ ਨੇ ਤੇ ਧਰਮ ਵੀ ਨਹੀਂ ਬਦਲਿਆ। ਲਾਲਚ ਵੀ ਦਿੱਤੇ ਗਏ, ਆਫਰਾਂ ਵੀ ਦਿੱਤੀਆਂ ਗਈਆਂ, ਪਰ ਆਪਣਾ ਜਿਹੜਾ ਧਰਮ ਸੀਗਾ, ਆਪਣਾ ਇਮਾਨ ਸੀ, ਉਹਨੂੰ ਵੇਚਿਆ ਨਹੀਂ। ਉਮੀਦ ਕਰਦੇ ਹਾਂ ਤੁਹਾਨੂੰ ਪੋਡਕਾਸਟ ਪਸੰਦ ਆਇਆ ਹੋਵੇਗਾ। ਜੇਕਰ ਕੋਈ ਵੀਰ ਸੱਜਣ ਬਾਈ ਹੋਰਾਂ ਦੇ ਨਾਲ ਸੰਪਰਕ ਕਰਨਾ ਚਾਹੁੰਦਾ, ਕੋਈ ਮਦਦ ਕਰਨੀ ਚਾਹੁੰਦਾ, ਤਾਂ ਅਸੀਂ ਇਹਨਾਂ ਦਾ ਨੰਬਰ ਵੀ ਜਿਹੜਾ ਕਮੈਂਟ ਬਾਕਸ ਦੇ ਵਿੱਚ ਜਾਂ ਡਿਸਕ੍ਰਿਪਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰ ਦੇਵਾਂਗੇ। ਧੰਨਵਾਦ।